ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਕਰੀਬ 10 ਸਾਲ ਤੋਂ ਜੀ ਕੰਮ ਕਰ ਰਹੀ ਹੈ। ਅਸੀਂ ਹੁਣ ਤੱਕ ਕਰੀਬ ਹਰ ਮਹੀਨੇ 3 ਤੋਂ ਜਾਂ 4 ਵਿਆਹ ਅਸੀਂ ਹਰ ਮੰਥ ਕਰਨੇ ਹੀ ਕਰਨੇ ਆ। ਇਹ ਬੜੇ ਅਫਸੋਸ ਨਾਲ ਗੱਲ ਕਹਿਣਾ, ਸੰਸਥਾ ਬਣਾ ਲੈਣੀਆਂ ਬਾਈ ਜੀ ਬਹੁਤ ਸੌਖੀਆਂ, ਪਰ ਕਾਰਜ ਕਰਨੇ ਬੜੇ ਔਖੇ ਆ, ਸਮਾਂ ਕੱਢਣਾ ਬੜਾ ਔਖਾ।
ਪੈਸੇ ਧੇਲੇ ਦੀ ਲੋੜ ਵੀ ਪੈਂਦੀ ਹੈ, ਉਹ ਸਾਰਾ ਕਾਰਜ ਕਿਵੇਂ ਸੰਪੰਨ ਹੁੰਦਾ?
10 ਸਾਲ ਤੋਂ ਕਰੀਬ ਤੁਰੇ ਫਿਰਦੇ ਆ, ਤਾਂ ਹੀ ਆ NRI ਵੀਰਾਂ ਦੀ ਬਦੌਲਤ। ਹਰੇਕ ਲੜਕੀ ਚਾਹੁੰਦੀ ਆ ਮੇਰਾ ਵੀ ਵਿਆਹ ਵੱਡੇ ਪੈਲਸ 'ਚ ਹੋਵੇ, ਮੇਰੇ ਵਿਆਹ ਦੇ ਵਿੱਚ ਵੀ ਮਤਲਬ ਡੀਜੇ ਵੱਜਣ, ਪਰ ਉਹ ਪਰਿਵਾਰ ਸਮਰੱਥ ਨਹੀਂ ਹੁੰਦੇ। ਜਿਨ੍ਹਾਂ ਨੂੰ ਮਾਲਕ ਨੇ ਸਮਰੱਥ ਬਣਾਇਆ ਤੇ ਉਹਨਾਂ ਨੂੰ ਦਸਵੰਧ ਕੱਢਣਾ ਕਦੇ ਵੀ ਝਿਜਕਣਾ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪ੍ਰਮਾਤਮਾ ਉਹਨਾਂ ਦੇ ਘਰਾਂ 'ਚ ਰੰਗ ਭਾਗ ਲਾ ਦਿੰਦੇ ਆ। ਜੇ ਅਸੀਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਝੋਲੀ ਪਾ ਦਾਂਗੇ ਨਾ, ਪਤਾ ਨਹੀਂ ਗੁਰੂ ਨਾਨਕ ਨੇ ਸਾਨੂੰ ਕੀ ਕੁਝ ਦੇ ਦੇਣਾ, ਅਸੀਂ ਸੋਚ ਵੀ ਨਹੀਂ ਸਕਦੇ, ਹੈ ਨਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਜਿਸ ਤਰੀਕੇ ਦੇ ਨਾਲ ਅੱਜ ਦੀ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਵੱਲੋਂ ਆਪੋ ਆਪਣੇ ਕੰਮਾਂ ਕਾਜਾਂ ਦੇ ਵਿੱਚ, ਆਪਣੀਆਂ ਨਿੱਜੀ ਗਤੀਵਿਧੀਆਂ ਦੇ ਵਿੱਚ ਵਿਅਸਤ ਹੋਇਆ ਜਾਂਦਾ ਹੈ ਤੇ ਵਿਅਸਤ ਹੋਣਾ ਬਣਦਾ ਵੀ ਹੈ। ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਲਈ ਸਮਾਂ ਕੱਢਣਾ ਬਹੁਤ ਔਖਾ ਹੈ, ਕਿਸੇ ਦੇ ਲਈ ਕੁਝ ਭਲੇ ਦਾ ਕਾਰਜ ਕਰਨਾ ਇਹ ਵੀ ਬਹੁਤ ਔਖਾ ਹੈ। ਹਾਲਾਂਕਿ ਗੱਲਾਂ ਬਹੁਤ ਕਰਨੀਆਂ ਸੌਖੀਆਂ ਨੇ, ਪਰ ਕੁਝ ਕੁ ਸੰਸਥਾਵਾਂ, ਕੁਝ ਕੁ ਲੋਕ, ਕੁਝ ਕੁ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਵੱਲੋਂ ਆਪਣਾ ਤਾਂ ਜਿਹੜਾ ਦਿਨਚਰਿਆ ਦਾ ਸਾਰਾ ਮਾਹੌਲ ਨਾਲ ਦੀ ਨਾਲ ਨਜਿੱਠਿਆ ਹੀ ਜਾਂਦਾ, ਉੱਥੇ ਹੀ ਸਮਾਜ ਦੇ ਲਈ ਵੀ ਬਹੁਤ ਸਾਰੇ ਭਲੇ ਦੇ ਕੰਮ ਕੀਤੇ ਜਾਂਦੇ ਨੇ। ਅਕਸਰ ਅਸੀਂ ਸੁਣਦੇ ਹਾਂ ਅਖਬਾਰਾਂ ਦੇ ਵਿੱਚ ਜਾਂ ਫਿਰ ਵੱਖ-ਵੱਖ ਤਰੀਕੇ ਦੇ ਨਾਲ ਟੀਵੀ ਨਿਊਜ਼ ਚੈਨਲ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਸਮੂਹਿਕ ਲੜਕੀਆਂ ਦੇ ਵਿਆਹ ਦੇ ਪ੍ਰਬੰਧਨ ਜਿਹੜੇ ਨੇ ਕੁਝ ਨੌਜਵਾਨਾਂ ਦੇ ਵੱਲੋਂ, ਕੁਝ ਸੰਸਥਾਵਾਂ ਦੇ ਵੱਲੋਂ ਕੀਤੇ ਜਾਂਦੇ ਨੇ। ਅਜਿਹੀ ਇੱਕ ਸ਼ਖਸੀਅਤ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਨਾ ਹੈ ਜਿਨ੍ਹਾਂ ਦੇ ਵੱਲੋਂ 11 ਵਿਆਹ ਜਿਹੜੇ ਨੇ ਸਮੂਹਿਕ ਉਹ ਕੀਤੇ ਜਾਣਗੇ। ਜਗਰਾਉਂ ਦੀ ਜਗ੍ਹਾ ਜਿਹੜੀ ਹੈ ਉਹ ਮੁਕੱਰਰ ਕੀਤੀ ਗਈ ਹੈ। ਦਿਨ ਜਿਹੜਾ 29 ਸਤੰਬਰ 2025 ਨੂੰ ਇਸ ਦਿਨ 11 ਲੜਕੀਆਂ ਦੇ ਜਿਹੜੇ ਸਮੂਹਿਕ ਵਿਆਹ ਕੀਤੇ ਜਾਣਗੇ। ਕਿਵੇਂ ਇਹ ਸੰਸਥਾ ਕੰਮ ਕਰਦੀ ਹੈ, ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਜਿਹੜੀ ਹੈ ਇਹਨਾਂ ਦੇ ਵੱਲੋਂ ਇਹ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਜਾਂਦੀਆਂ ਨੇ। ਮੇਰੇ ਨਾਲ ਇਸ ਵਕਤ ਬਾਈ ਅੰਮ੍ਰਿਤਪਾਲ ਸਿੰਘ ਜੋਧਪੁਰੀ ਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਕਾਰੀਆਂ ਲੈਂਦੇ ਆ ਕਿ ਆਪਣੇ ਨਿੱਜੀ ਮਫਾਦਾਂ ਦੇ ਵਿੱਚੋਂ ਸਮਾਂ ਕਿਵੇਂ ਨਿਕਲਦਾ ਹੈ, ਕਿਸ ਤਰੀਕੇ ਦੇ ਨਾਲ ਸੰਸਥਾ ਕੰਮ ਕਰਦੀ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋਧਪੁਰੀ ਸਾਹਿਬ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਜਿਵੇਂ ਤੁਸੀਂ ਆਪਾਂ ਆਫ ਦਾ ਕੈਮਰਾ ਗੱਲ ਕਰ ਰਹੇ ਸੀ ਕਿ ਤੁਸੀਂ ਲੜਕੀਆਂ ਦੇ ਵਿਆਹ ਕਰਦੇ ਹੋ, ਕਿੰਨੇ ਕੁ ਹੁਣ ਤੱਕ ਇਹ ਜਿਹੜੀਆਂ ਸੇਵਾਵਾਂ ਨੇ ਤੁਸੀਂ ਨਿਭਾ ਦਿੱਤੀਆਂ ਨੇ ਜਾਂ ਫਿਰ ਕਿੰਨੀਆਂ ਲੜਕੀਆਂ ਦੇ ਵਿਆਹ ਹੁਣ ਤੱਕ ਕਰ ਦਿੱਤੇ ਨੇ?
ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਕਰੀਬ 10 ਸਾਲ ਤੋਂ ਜੀ ਕੰਮ ਕਰ ਰਹੀ ਹੈ ਤੇ ਅਸੀਂ ਹੁਣ ਤੱਕ ਕਰੀਬ ਹਰ ਮਹੀਨੇ 3 ਤੋਂ ਜਾਂ 4 ਵਿਆਹ ਅਸੀਂ ਹਰ ਮੰਥ ਕਰਨੇ ਹੀ ਕਰਨੇ ਆ NRI ਵੀਰਾਂ ਦੇ ਸਹਿਯੋਗ ਦੇ ਨਾਲ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਕਰੀਬ ਕਰੀਬ ਅਸੀਂ 300 ਜਿਹੜਾ ਸਾਡੇ ਕੋਲ ਡਾਟਾ ਪਿਆ ਆਉਣ, ਉਹ 363 ਲੜਕੀਆਂ ਦੇ ਅਸੀਂ ਵਿਆਹ ਇਸ ਟਾਈਮ ਕਰ ਚੁੱਕੇ ਆ।
ਹੂੰ ਹੂੰ
ਪਹਿਲਾਂ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ ਸੀਗਾ ਉਹ ਅਸੀਂ ਘਰਾਂ ਦੇ ਵਿੱਚ, ਜਿਵੇਂ ਕਈਆਂ ਨੂੰ ਮਹਿਸੂਸ ਹੁੰਦਾ ਨਾ ਵੀ ਸਾਨੂੰ ਕਿਸੇ, ਹਾਂ ਹਰੇਕ ਜਗ੍ਹਾ ਆ ਨਹੀਂ ਸਕਦੇ, ਸਾਨੂੰ ਵਿਸ਼ੇਸ਼ ਜਗ੍ਹਾ 'ਤੇ ਬੁਲਾ ਲਿਆ, ਕਈ ਕੁੜੀਆਂ ਨੇਗੀਆਂ, ਲੜਕੇ ਜਾਂ ਪਰਿਵਾਰ ਮਹਿਸੂਸ ਕਰਦੇ ਸੀ।
ਹੂੰ ਵੀ ਸਾਂਝੀ ਜਗ੍ਹਾ ਨਹੀਂ ਆ ਸਕਦੇ। ਹੂੰ ਹੂੰ
ਇਸ ਵਾਰ ਜਿਹੜਾ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਉੱਤੇ ਅਸੀਂ ਇਸ ਵਾਰ ਜਿਹੜਾ ਇੱਕ ਸਾਂਝੇ ਤੌਰ ਤੇ ਮਤਲਬ 11 ਲੜਕੀਆਂ ਦੇ ਵਿਆਹ ਰੱਖੇ ਗਏ ਆ, ਸਮੂਹਕ ਵਿਆਹ।
ਹੂੰ ਹੂੰ
ਕਿਉਂਕਿ ਅੱਜ ਸਮਾਜ ਦੇ ਅੰਦਰ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਲੋਕ ਕੁੱਤੇ ਕੁੱਤੀਆਂ ਦੇ, ਡੋਗੀਆਂ ਦੇ ਵਿਆਹ ਕਰੀ ਜਾਂਦੇ ਆ, ਪਤਾ ਹੀ ਨਹੀਂ ਕਿੰਨਾ ਕੁ ਰਿਪੋਰਟ ਆ ਲੋਕਾਂ ਦੇ ਕੋਲ, ਕਿੰਨਾ ਕੁ ਪੈਸਾ ਹਨਾ।
ਜੀ ਹਾਂ ਹੂੰ ਹੂੰ
ਤੇ ਪਰ ਕੁਝ ਇਹੋ ਜਿਹੇ ਮਤਲਬ ਖੇਡਾਂ ਦੇ ਵਿੱਚ ਕੁਝ ਇਹੋ ਜਿਹੇ ਸੱਜਣ ਵੀ ਹੈਗੇ ਨੇ ਜਿਹੜੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਦਸਵੰਧ ਦੇ ਕੇ, ਜਿਵੇਂ ਆਮ ਤੌਰ ਤੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੀਆਂ ਲੜਕੀਆਂ ਨੇ, ਔਰਤ ਹੈ, ਇਹ ਸਮਾਜ ਦੀ ਉਤਪਤੀ ਕਰਦੀ ਆ, ਜਿਹਦੇ ਹੱਕ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਆਖਿਆ ਸੋ ਕੋ ਮੰਦਾ ਆਖੀਐ ਜਿਤ ਜੰਮੈ ਰਾਜਾਨ, ਹਨਾ ਜੀ।
ਹੂੰ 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 ਬਿਲਕੁਲ, ਜਿੱਤ ਜੰਮੇ ਰਾਜਾ। ਹੂੰ
ਵਡਿਆਈ ਬਹੁਤ ਦਿੱਤੀ ਗੁਰੂ ਨਾਨਕ ਸਾਹਿਬ ਨੇ, ਪਰ ਇਹਨਾਂ ਨੂੰ ਇੱਕ ਸ਼ਬਦ ਦਿੱਤਾ ਗਿਆ, ਉਹ ਸ਼ਬਦ ਆ ਵਿਚਾਰੀਆਂ, ਵੀ ਇਹ ਜਿਹੜੀਆਂ ਧੀਆਂ ਨੇ ਵਿਚਾਰੀਆਂ ਹੁੰਦੀਆਂ ਨੇ।
ਹੂੰ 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 ਜੀ
ਇਹ ਸੱਚੀ ਗੱਲ ਆ। ਵਿਚਾਰੀਆਂ ਧੀਆਂ ਕਿਹੜੀਆਂ ਨੇ? ਜਿਹੜੀਆਂ ਗਰੀਬਾਂ ਦੀਆਂ ਧੀਆਂ ਨੇ।
ਹੂੰ
ਕਿਸੇ ਦਾ ਪਿਓ ਭੱਠੇ ਤੇ ਕੰਮ ਕਰਦਾ, ਉਹ ਚਾਹੁੰਦਾ ਦੇਖਦਾ ਵੀ ਮੈਂ ਚਾਰ ਪੈਸੇ ਜੋੜੂੰਗਾ, ਮੈਂ ਆਪਣੀ ਧੀ ਦਾ ਕਾਰਜ ਕਰ ਦੂੰਗਾ, ਪਰ ਸਾਰੀ ਉਮਰ ਲੰਘ ਜਾਂਦੀ ਹੈ, ਕਰੀਬ ਕਰੀਬ 10-10 ਸਾਲ ਲੱਗ ਜਾਂਦੇ ਆ ਭੱਠਿਆਂ ਤੇ ਕੰਮ ਕਰਦਿਆਂ ਨੂੰ, ਦਿਹਾੜੀਆਂ ਕਰਦਿਆਂ ਨੂੰ।
ਹੂੰ ਹੂੰ ਹੂੰ
ਆ ਪਿੱਛੇ ਅਸੀਂ ਇੱਕ ਫਿਰੋਜ਼ਪੁਰ ਏਰੀਏ ਦੇ ਵਿੱਚ ਲੜਕੀ ਦਾ ਵਿਆਹ ਕਰਕੇ ਆਏ ਹਾਂ ਜੀ।
ਹੂੰ
ਉਸ ਲੜਕੀ ਦਾ ਪਿਤਾ ਜਿਹੜਾ ਰਕਸ਼ਾ ਚਲਾਉਂਦਾ, ਅਸੀਂ ਪੁੱਛਿਆ ਵੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਰਕਸ਼ਾ ਚਲਾਉਂਦਿਆਂ ਨੂੰ?
ਹੂੰ ਹੂੰ
ਉਹ ਕਹਿੰਦਾ ਜੀ ਮੈਨੂੰ 8 ਸਾਲ ਹੋ ਗਏ ਰਕਸ਼ਾ ਚਲਾਉਂਦਿਆਂ ਨੂੰ, ਤੇ ਬੱਚੀ ਦੀ 22 ਸਾਲ ਦੀ ਉਮਰ।
ਅੱਛਾ। ਹੂੰ ਹੂੰ
ਅਸੀਂ ਆਖਿਆ ਜੀ ਤੁਸੀਂ ਇੰਨਾ ਟਾਈਮ ਕੋਈ ਹੋਰ ਕੰਮ ਕਾਹਤੋਂ ਨਹੀਂ ਕੀਤਾ?
ਹੂੰ
ਕਹਿੰਦਾ ਜੀ ਮੈਨੂੰ ਇਹ ਸੀਗਾ ਵੀ ਮੈਂ ਲੜਕੀ ਦਾ ਵਿਆਹ ਕਰਨਾ, ਟਿਕ ਕੇ ਕੰਮ ਕਰੀ ਜਾਵਾਂ, ਹੋਰ ਕੰਮਾਂ 'ਚ ਕੋਈ 4 ਦਿਨ ਰੱਖਦਾ, 5 ਦਿਨ ਘਰੇ ਵਿਹਲਾ ਕੱਢ ਦਿੰਦਾ ਜੀ, ਇਹ ਆਪਦਾ ਕੰਮ ਆ।
ਕੱਢ ਦਿੰਦਾ। ਹੂੰ
ਤੇ ਉਹਨੇ ਰੋ ਕੇ ਗੱਲ ਕਹੀ, ਕਹਿੰਦਾ ਜੀ ਮੇਰੇ ਕੋਲੇ ਅੱਜ ਤੱਕ ਉਹ ਪੂੰਜੀ ਨਹੀਂ ਜੁੜੀ, ਮੈਂ ਆਪਦੀ ਲੜਕੀ ਦਾ ਵਿਆਹ ਕਾਰਜ ਕਰ ਲਾਂ।
ਹੂੰ
ਸੋ ਇਸ ਕਰਕੇ ਜਿਹੜਾ ਅਸੀਂ ਪਹਿਲਾਂ ਤਾਂ ਘਰਾਂ ਦੇ ਵਿੱਚ ਕਾਰਜ ਕਰਦੇ ਸੀਗੇ, ਇਸ ਵਾਰ ਅਸੀਂ ਏਰੀਏ ਚੁਣੇ ਨੇ, ਮਤਲਬ ਪਹਿਲਾਂ ਜਾਂ ਫਿਰੋਜ਼ਪੁਰ ਏਰੀਆ ਜਾਂ ਬਰਨਾਲਾ ਏਰੀਆ, ਮੋਗਾ ਏਰੀਆ, ਪਹਿਲਾਂ ਅਸੀਂ ਜਗਰਾਉਂ ਦੇ ਵਿੱਚ ਜਿਹੜਾ ਇਹ 29 ਸਤੰਬਰ ਨੂੰ ਲੋੜਵੰਦ ਧੀਆਂ ਦੇ ਵਿਆਹ ਕਾਰਜ ਰੱਖੇ ਗਏ ਆ।
ਹੂੰ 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 ਜੀ।
ਹਾਂਜੀ
ਮੈਂ ਇੱਥੇ ਦਰਸ਼ਕਾਂ ਨੂੰ ਇਹ ਅਪੀਲ ਕਰ ਦੇਣਾ ਚਾਹੁੰਦਾ ਜਾਂ ਫਿਰ ਬੇਨਤੀ ਕਰ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਲੋਕ ਸੋਚਦੇ ਵਿਚਾਰਦੇ ਹੋਣਗੇ ਕਿ ਕਿੱਥੇ ਜੰਗਲ ਜਿਹੇ ਇਲਾਕੇ ਦੇ ਵਿੱਚ ਖੜ੍ਹੇ ਨੇ, ਪਰ ਸਬੱਬੀ ਸਾਡਾ ਮੇਲ ਹੋਇਆ ਤੇ ਅਸੀਂ ਕੋਸ਼ਿਸ਼ ਕੀਤੀ ਕਿ ਅਪੀਲ ਜਿਹੜੀ ਹੈ ਦਰਸ਼ਕਾਂ ਤੱਕ ਪਹੁੰਚੇ ਤੇ ਉਹਨਾਂ ਨੂੰ ਇਹ ਜਾਣਕਾਰੀਆਂ ਮਿਲ ਸਕਣ ਕਿ ਕਿਵੇਂ ਸੰਸਥਾ ਇਹ ਕੰਮ ਕਰਦੀ ਹੈ। ਬਾਈ ਜੀ, ਜਦੋਂ ਕਿਸੇ ਸੰਸਥਾ ਦੀ ਗੱਲ ਹੁੰਦੀ ਹੈ ਜਾਂ ਫਿਰ ਇਸ ਤਰੀਕੇ ਦੇ ਕਾਰਜਾਂ ਦੀ ਗੱਲ ਹੁੰਦੀ ਹੈ, ਉਦੋਂ ਬਹੁਤ ਸਾਰੇ ਸਵਾਲ ਵੀ ਉਤਪੰਨ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਚੱਲਦੀਆਂ ਨੇ, ਤੁਸੀਂ ਮਹਿਸੂਸ ਵੀ ਕੀਤੀਆਂ ਹੋਣਗੀਆਂ।
ਜੀ ਜੀ ਜੀ।
ਜਿਹੜੇ ਪਰਿਵਾਰ ਤੁਹਾਡੇ ਨਾਲ ਜੁੜੇ ਨੇ ਜਾਂ ਫਿਰ 363 ਲੜਕੀਆਂ ਦੇ ਜਿਹੜੇ ਤੁਸੀਂ ਵਿਆਹ ਕਾਰਜ ਕਰਨ ਦੀ ਗੱਲ ਕਹੀ ਹੈ, ਇਹ ਸਾਰੀ ਸਥਿਤੀ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਦੁਚਿੱਤੀ ਜਾਂ ਫਿਰ ਕੋਈ ਦਿੱਕਤ ਪਰੇਸ਼ਾਨੀ ਵੀ ਆਉਂਦੀ ਹੈ ਕਿਸੇ ਤਰੀਕੇ ਦੇ ਨਾਲ, ਕੋਈ ਤੁਹਾਨੂੰ ਇੱਦਾਂ ਦਾ ਮਾਹੌਲ ਜਾਂ ਫਿਰ ਮਿਲਦਾ ਹੋਵੇ ਜਾਂ ਫਿਰ ਚੀਜ਼ਾਂ ਨੇ ਉਹ ਸੁਖਾਲੇ ਤਰੀਕੇ ਦੇ ਨਾਲ ਤਾਂ ਹੁੰਦੀਆਂ ਨੇ, ਪੈਸੇ ਧੇਲੇ ਦੀ ਲੋੜ ਵੀ ਪੈਂਦੀ ਹੈ, ਉਹ ਸਾਰਾ ਕਾਰਜ ਕਿਵੇਂ ਸੰਪੰਨ ਹੁੰਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਵੇਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਨੇ, ਨੇਕੀ ਕਰ ਕੂਏ ਮੇਂ ਡਾਲ।
ਹੂੰ
ਸਾਡਾ ਸਾਰੇ ਜਿੰਨੇ ਅਸੀਂ ਸੇਵਾਦਾਰ ਵੀਰ ਆ, ਸਾਡੇ ਨਾਲ ਭੈਣਾਂ ਨੇ, ਮਾਤਾਵਾਂ ਨੇ ਜਾਂ NRI ਵੀਰ ਜੁੜੇ ਹੋਏ ਆ, ਸਾਡਾ ਸਭ ਤੋਂ ਪਹਿਲਾ ਕੰਮ ਇਹ ਆ, ਜਿਵੇਂ ਸੰਸਥਾ ਦੇ ਸਾਡੇ ਮੁੱਖ ਸੇਵਾਦਾਰ ਬਾਈ ਲਖਵਿੰਦਰ ਸਿੰਘ ਲੱਖਾ, ਉਹ ਅੱਜ ਤੱਕ ਕਿਤੇ ਉਹਨਾਂ ਨੇ ਔਨ ਕੈਮਰਾ ਨਹੀਂ ਆਏ ਕਦੇ।
ਹੂੰ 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 ਹੂੰ
ਤੇ ਉਹਨਾਂ ਦਾ ਵੱਡਾ ਕੰਮ ਕੀ ਆ ਵੀ ਜਦੋਂ ਵੀ ਉਹਨਾਂ ਨੇ ਕਿਸੇ ਦੀ ਅਪੀਲ ਦਿਖਾਉਣੀ ਆ ਤਾਂ ਵੀ ਕੈਮਰੇ ਤੋਂ ਪਿੱਛੇ, ਕਿਤੇ ਉਹਨਾਂ ਨੇ ਫੋਟੋ ਨਹੀਂ ਲਾਉਣੀ, ਕਿਤੇ ਆਪਣਾ ਨਾਂ ਨਹੀਂ ਲਿਖਣਾ, ਸਿਰਫ ਤੇ ਸਿਰਫ ਸੰਸਥਾ ਦਾ ਨਾਂ ਲਿਖਣਾ।
ਪਿੱਛੇ। ਹੂੰ ਹੂੰ
ਕਹਿਣ ਨੂੰ ਤਾਂ ਜੀ ਇੱਥੇ ਕਿਸੇ ਨੇ, ਜਿਵੇਂ ਸਿਆਣੇ ਕਹਿੰਦੇ ਆ, ਗੁਰੂ ਨਾਨਕ ਸਾਹਿਬ ਨੂੰ ਵੀ ਨਹੀਂ ਛੱਡਿਆ।
ਹਾਂ।
ਇਹ ਤਾਂ ਜੇ ਤੁਸੀਂ ਉਹਨਾਂ ਲੋਕਾਂ ਵੱਲ ਵੇਖਣ ਲੱਗ ਪਏ, ਫਿਰ ਨੇਕੀ ਦੇ ਕਾਰਜ ਨਹੀਂ ਕਰ ਸਕਦੇ। ਦੂਸਰੀ ਗੱਲ ਜਿਹੜੀ ਤੁਸੀਂ ਪੁੱਛੀ ਆ ਵੀ ਇਹ ਕਾਰਜ ਕਰਦੇ ਕਿਵੇਂ ਹੋ, ਠੀਕ ਹੈ ਜੀ, ਜਿਵੇਂ ਬਾਈ ਹੋਰਾਂ ਦਾ ਪਰਿਵਾਰ ਆ ਜਿਹੜਾ ਉਹ ਬਾਹਰ ਆ, ਸਾਡੇ ਕੁਝ ਦੋਸਤ ਨੇ ਨਿੱਜੀ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਉੱਤੇ ਮਾਲਕ ਦੀ, ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ। ਬਾਕੀ ਹੋਰ ਸੰਗਤਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਰਾਹੀਂ, ਜਿਵੇਂ ਆਪਣਾ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦਾ ਪੇਜ ਚੱਲਦਾ ਜਾਂ ਬਾਈ ਲੱਖਾ ਚੂੜ ਚੱਕ ਦੇ ਨਾਂ ਤੇ ਪੇਜ ਚੱਲਦਾ, ਉਹਦੇ ਤੇ ਜਿੰਨੀਆਂ ਸੇਵਾਵਾਂ ਨੇ ਅਸੀਂ ਕਰਦੇ ਆ ਨਾ, ਜਿਵੇਂ ਕੈਂਪ ਲਾਉਣੇ ਆ ਹਨਾ, ਜਾਂ ਰਾਸ਼ਨ ਦਿੰਨੇ ਆ, ਜਾਂ ਕਿਸੇ ਦਾ ਇਲਾਜ ਕਰਾਤਾ, ਕਿਸੇ ਦੀ ਫੀਸ ਭਰਤੀ, ਕਿਸੇ ਦਾ ਮਕਾਨ ਬਣਾ ਕੇ ਦਿੱਤਾ, ਜਾਂ ਵਿਆਹ ਦੇ ਕਾਰਜ ਆ, ਅਸੀਂ ਉਹ ਸਾਰੀਆਂ ਸੇਵਾਵਾਂ ਜਿਹੜੀਆਂ ਅਸੀਂ ਉਹਨਾਂ ਵੀਰਾਂ ਤੱਕ ਪਹੁੰਚਾਉਣ ਵਾਸਤੇ ਸੋਸ਼ਲ ਮੀਡੀਆ ਤੇ ਪਾਉਣੇ ਆ। ਫਿਰ ਉਹ ਵੀਰ ਜਿਹੜੇ ਆ, ਕੁਛ ਤਾਂ ਕਈ ਵੀਰ ਇਹੋ ਜਿਹੇ ਵੀ ਨੇ ਭਰਾ ਜਿਹੜੇ ਕਹਿੰਦੇ ਵੀ ਅਸੀਂ ਆਪ ਜਾ ਕੇ ਉਹਨਾਂ ਨੂੰ ਸੇਵਾ ਕਰਨੀ ਆ। ਕਦੇ ਸੰਸਥਾ ਨੇ ਕਿਸੇ ਤੇ ਰੋਕ ਨਹੀਂ ਲਾਈ ਵੀ ਅਸੀਂ ਜਾਂ ਤੁਹਾਡੇ ਨਾਲ ਨਹੀਂ ਜਾਂ ਸਗੋਂ ਅਸੀਂ ਨਾਲ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮਿਲਾਉਣੇ ਆ। ਹੁਣ ਅਸੀਂ ਪਿੱਛੇ ਜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਝੁੱਗੀ ਦੇ ਵਿੱਚ ਪਰਿਵਾਰ ਰਹਿੰਦਾ ਸੀ, ਗੁਰਸਿੱਖ ਪਰਿਵਾਰ ਜੀ, ਉਹਦੀ ਲੱਤ ਦੇ ਉੱਤੇ ਇੰਨਾ ਕੁ ਭੈੜਾ ਜ਼ਖਮ ਸੀ, ਉਹਦੇ ਕੋਲੇ ਨਹੀਂ ਸੀ ਖੜਿਆ ਜਾਂਦਾ, ਇੰਨੀ ਕੁ ਬਦਬੂ ਮਾਰਦੀ ਸੀਗੀ, ਸੀ ਸਾਰਾ ਗੁਰਸਿੱਖ ਪਰਿਵਾਰ। ਤੇ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ, ਅਸੀਂ ਗਏ ਤੇ ਉਹ ਸਾਨੂੰ ਵੇਖ ਕੇ ਰੋਣ ਲੱਗ ਪਏ। ਤੇ ਅਸੀਂ ਕਿਹਾ ਵੀ ਤੁਸੀਂ ਰੋਂਦੇ ਕਿਉਂ? ਕਹਿੰਦੇ ਜੀ, ਅਸੀਂ ਬਹੁਤ ਸੰਸਥਾਵਾਂ ਨੂੰ ਫੋਨ ਕੀਤੇ ਆ ਵੀ ਸਾਡੇ ਤੱਕ ਸਾਡੀ ਜੀ ਇਹ ਸੇਵਾ ਕਰ ਦਿਓ, ਅਸੀਂ ਗੁਰਸਿੱਖ ਹਾਂ, ਸਾਡੀ ਮਤਲਬ ਲੱਤ ਗਲੀ ਜਾਂਦੀ ਆ, ਲੱਤ ਵੱਢਣੀ ਪੈਣੀ ਆ, ਸਾਡੇ ਕੋਲ ਕੋਈ ਨਹੀਂ ਆਇਆ। ਵੀ ਅਸੀਂ ਤੁਹਾਨੂੰ ਕੱਲ੍ਹ ਨੂੰ, ਜਿਵੇਂ ਅੱਜ ਕੱਲ੍ਹ ਸ਼ਾਮ ਨੂੰ ਫੋਨ ਕੀਤਾ, ਅੱਜ ਅਸੀਂ ਚਲੇ ਗਏ ਉਹਨਾਂ ਦੇ ਕੋਲ, ਹਾਜ਼ਰ ਹੋ ਗਏ। ਉਹ ਕਹਿੰਦੇ ਜੀ ਸਾਨੂੰ ਤਾਂ ਚਲੋ ਹੁਣ ਜੋ ਹੋਣਾ ਕਰਨਾ ਉਹ ਤਾਂ ਵੱਖਰੀ ਗੱਲ ਰਹਿ ਗਈ, ਸਾਡੇ ਕੋਲ ਹੀ ਆ ਗਏ ਇੰਨਾ ਹੀ ਬਹੁਤ ਆ। ਹਾਂ, ਇੱਕ ਝਨੀਰ ਪਿੰਡ ਪੈ ਜਾਂਦਾ, ਉੱਥੇ ਬਾਬਾ ਧਰਮ ਸਿੰਘ ਜੀ ਨੇ, ਗ੍ਰੰਥੀ ਸਿੰਘ ਆ, ਸੱਪੜ ਦੇ ਕਿਨਾਰੇ ਦੇ ਉੱਤੇ ਨਾ ਥੋੜ੍ਹਾ ਜਿਹਾ ਸੱਪੜ ਤੇ ਜੇ ਸਾਮਲਾਟ ਜਗ੍ਹਾ ਉੱਤੇ ਭਰਤ ਪਾ ਕੇ ਕਮਰਾ ਪਾਇਆ, ਅਪਾਹਜ ਦੋ ਭਰਾ ਤੇ ਦੋਨੇ ਭਰਾ ਅਪਾਹਜ। ਉਹਨਾਂ ਨੇ ਸ਼ਾਮ ਨੂੰ ਸਾਨੂੰ ਫੋਨ ਕੀਤਾ ਸੀ, ਸਵੇਰੇ 11 ਵਜੇ ਨੂੰ ਉਹਦੇ ਪਿੰਡ ਝਨੀਰ ਪਹੁੰਚ ਗਏ।
ਅੱਛਾ।
ਉਹ ਸਾਨੂੰ ਦੇਖ ਕੇ ਕਹਿੰਦਾ ਜੀ ਮੈਂ ਆਖਿਆ ਵੀ ਸੰਸਥਾਵਾਂ ਬੜੀਆਂ ਤੁਰੀਆਂ ਫਿਰਦੀਆਂ, ਫੋਨ ਕਰੀਦੇ ਆ ਹਨਾ, ਆਲਾ ਕਹਿੰਦਾ ਕੋਈ ਨਹੀਂ ਤੁਹਾਡੇ ਕੋਲੇ ਪਹੁੰਚਾਂਗੇ, ਪਰ ਤੁਸੀਂ ਬੜਾ ਫਾਸਟ ਪਹੁੰਚੇ ਹੋ। ਮੈਂ ਕਿ ਇੱਥੇ ਗੱਲ ਹੋਰ ਦੱਸਣੀ ਚਾਹੁੰਦਾ, ਮੈਂ ਜਦੋਂ ਇਸ ਸੰਸਥਾ ਨਾਲ ਜੁੜਿਆ ਸਨ 16 ਦੇ ਵਿੱਚ, ਮੈਂ ਕਿਸੇ ਕੇਸ ਦੇ ਵਿੱਚ ਜੇਲ੍ਹ 'ਚ ਸੀਗਾ, ਬਹੁਤ ਵੱਡਾ ਕਾਰਜ ਸੀਗਾ, ਬੇਅਦਬੀ ਵਾਲੀ ਔਰਤ ਨੂੰ ਮਤਲਬ ਉਹਦੀ ਉਹ ਸੋਧਾ ਲਾਇਆ ਸੀ, ਉਹਦੇ ਵਿੱਚ ਮੈਂ ਜੇਲ੍ਹ ਚਲਿਆ ਗਿਆ। ਜਦੋਂ ਮੈਂ ਸੰਸਥਾ ਦੇ ਨਾਲ ਜੁੜਿਆ, ਮੈਂ ਆਪਣੇ ਘਰ ਵਾਲੀ ਨੂੰ ਕਿਹਾ ਵੀ ਆਹ ਨੰਬਰ ਆ, ਇਹਨਾਂ ਨੂੰ ਫੋਨ ਕਰਕੇ ਪੁੱਛ ਲਾ, ਜੇ ਆ ਕੇ ਬੱਚਿਆਂ ਦੀ ਫੀਸ ਭਰ ਜਾਣਗੇ ਤਾਂ ਠੀਕ ਆ, ਨਹੀਂ ਤਾਂ ਭਗਵਾਨ ਨੇ ਬੈਠੀ ਰਹਿਣਾ, ਕੰਮ ਕਰ ਕਰੀ ਚੱਲ। ਪਰ ਇਹਨਾਂ ਨੂੰ ਸ਼ਾਮ ਨੂੰ ਫੋਨ ਕੀਤਾ, ਸਵੇਰੇ ਮਤਲਬ ਇਹ ਸਾਡੇ ਸੇਵਾਦਾਰ ਜਿਹੜੇ ਉਹ ਪਹੁੰਚ ਗਏ। ਮੈਂ ਉਦੋਂ ਤੋਂ ਸੰਸਥਾ ਨਾਲ ਜੁੜਿਆ ਹੋਇਆ। ਸਾਡਾ ਕੰਮ ਇਹ ਹੁੰਦਾ ਵੀ ਜੇ ਕਿਸੇ ਨੇ ਸਾਡੇ ਤੱਕ ਪਹੁੰਚ ਕੀਤੀ ਆ ਤਾਂ ਆਪਾਂ ਉਹਨਾਂ ਦੇ ਕੋਲੇ ਤੁਰੰਤ ਪਹੁੰਚੀਏ, ਤਾਂ ਕਿ ਉਹਨਾਂ ਦੀ ਸਮੱਸਿਆ ਜਿਹੜੀ ਆ ਜਾ ਕੇ ਪੁੱਛੀਏ। ਕਿਸੇ ਦਾ ਵਿਆਹ ਕਰਨਾ, ਘਰ ਢਾਉਣਾ। ਹੁਣ ਇੱਕ ਗ੍ਰੰਥੀ ਸਿੰਘ ਆ, ਕੱਲ੍ਹ ਅਸੀਂ ਪਿੰਡ ਰਾਮੇ ਗਏ ਆ, ਰਾਮੇ ਪਿੰਡ ਦੇ ਵਿੱਚ ਇਹ ਗ੍ਰੰਥੀ ਸਿੰਘ ਉਹਦਾ ਘਰ ਚ ਆਉਂਦਾ ਜੀ, ਬਾਥਰੂਮ ਉਹਦੇ ਵਿਚਾਰੇ ਦੇ ਘਰ ਦੇ ਵਿੱਚ ਛੋਟੀਆਂ ਛੋਟੀਆਂ ਕੰਧਾਂ ਨੇ, ਛੋਟੇ ਛੋਟੀਆਂ ਕੰਧਾਂ ਦੇ ਘਰ ਵਾਲੀ ਆ ਉਹਦੀ, ਜਵਾਨ ਧੀ ਆ, ਉਹ ਵਿਚਾਰੀ ਮਤਲਬ ਜਦੋਂ ਨਹਾਉਂਦੀ ਆ ਧੋਂਦੀ ਆ, ਆਲੇ ਦੁਆਲੇ ਹੁਣ ਸੜਕ ਤੋਂ ਲੰਘਦੇ ਆ ਕਈ ਲੋਕ ਤਰ੍ਹਾਂ ਤਰ੍ਹਾਂ ਦੀਆਂ ਮਸਕਰੀਆਂ ਕਰਦੇ ਆ। ਪੰਜਾਬ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਨੇ।
ਹੁਣ ਅੱਜ ਕੱਲ੍ਹ ਮਤਲਬ ਇੱਕ ਗ੍ਰੰਥੀ ਸਿੰਘ ਹੈਗਾ ਬਠਿੰਡੇ ਦੇ ਵਿੱਚ, ਉਹਦੇ ਕੋਲ ਅਸੀਂ ਕੱਲ੍ਹ ਜਾਣਾ, ਅੱਜ ਉਹਨਾਂ ਦਾ ਫੋਨ, ਅੱਜ ਉਹਨਾਂ ਨੇ ਵੀਡੀਓ ਭੇਜੀ ਆ। ਮਤਲਬ ਉਹਦਾ ਘਰ ਸੱਤਾਂ ਚੋਈ ਜਾਂਦੀਆਂ, ਕਿਤੇ ਬਾਟੀ ਧਰੀ ਵੀ ਆ, ਕਿਤੇ ਥਾਲ ਧਰਿਆ ਪਿਆ, ਕਿਤੇ ਬਾਲਟੀ ਧਰੀ ਪਈ ਆ, ਉਹਦੀਆਂ ਸੱਤਾਂ ਚੋਈ ਜਾਂਦੀਆਂ ਨੇ। ਅੱਜ ਮੈਂ ਇਹ ਬੜੇ ਅਫਸੋਸ ਨਾਲ ਗੱਲ ਕਹਿਣਾ, ਸੰਸਥਾ ਬਣਾ ਲੈਣੀਆਂ ਬਾਈ ਜੀ ਬਹੁਤ ਸੌਖੀਆਂ, ਬਹੁਤ ਸੌਖੀਆਂ, ਪਰ ਕਾਰਜ ਕਰਨੇ ਬੜੇ ਔਖੇ ਆ, ਸਮਾਂ ਕੱਢਣਾ ਬੜਾ ਔਖਾ।
ਬਹੁਤ ਸੌਖੀਆਂ, ਹਾਂ। ਹੂੰ ਹੂੰ ਹੂੰ
ਇਹ ਤਾਂ ਹੁੰਦਾ ਜਿਵੇਂ ਅੱਜ ਅਸੀਂ ਹੁਣ 10 ਸਾਲ ਤੋਂ ਕਰੀਬ ਤੁਰੇ ਫਿਰਦੇ ਆ, ਇਹ ਤਾਂ ਹੀ ਆ NRI ਵੀਰਾਂ ਦੀ ਬਦੌਲਤ ਆ।
ਹੂੰ
ਠੀਕ ਆ ਜੀ। ਚਲੋ ਮਾੜਾ ਚੰਗਾ ਤਾਂ ਕਹੀ ਜਾਂਦੇ ਨੇ, ਪਰ ਜਿਹੜਾ ਸਾਡਾ ਕੰਮ ਕਰਨ ਦਾ ਜਰੀਆ ਉਹ ਇਹ ਆ ਵੀ ਜੇ ਅਸੀਂ ਪਿੱਛੇ ਰਹਿ ਕੇ ਕੰਮ ਕਰਨਾ ਪਸੰਦ ਕਰਦੇ ਆ, ਸਾਨੂੰ ਇਹ ਨਹੀਂ ਵੀ ਅਸੀਂ ਮਤਲਬ TV ਤੇ ਰੌਲਾ ਪਾਈਏ ਜਾਂ ਮਤਲਬ ਅਸੀਂ ਸਕਰੀਨ ਤੇ ਆਈਏ।
ਹੂੰ ਹੂੰ
ਸਾਡੇ ਸਾਰੇ ਜਿੰਨੀ ਅਸੀਂ ਟੀਮ ਕੰਮ ਕਰਦੇ ਆ, ਅੱਜ ਤੱਕ ਕੋਈ ਨਹੀਂ ਸਾਡੇ ਚੋਂ, ਮੈਂ ਕਹਿੰਦਾ ਕਦੇ ਕੈਮਰੇ ਅੱਗੇ ਮੈਂ ਹੀ ਆਇਆ ਹੋਣਾ।
ਬਈ ਇਹ ਪੰਜਾਬ ਦੀ ਤੁਸੀਂ ਗੱਲ ਕੀਤੀ, ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਤਾਂ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ, ਦੋ ਕੇਲੇ ਦੇ ਕੇ ਵੀ ਫੋਟੋ ਖਿਚਵਾਉਂਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ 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 ਜੀ
ਤੁਹਾਡੀ ਸੰਸਥਾ ਦੇ ਵਿੱਚ ਬਾਈ ਲਖਵਿੰਦਰ ਹੋਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਕੈਮਰੇ ਦੇ ਸਾਹਮਣੇ ਆਏ ਨਹੀਂ, ਇਹ ਉਹਨਾਂ ਦੀ ਨਿੱਜੀ ਫਿਤਰਤ ਹੈ ਜਾਂ ਫਿਰ ਤੁਹਾਡੀ ਸੰਸਥਾ ਦਾ ਇਹ ਇੱਕ ਪ੍ਰੋਟੋਕਾਲ ਜਿਵੇਂ ਬਣਾਇਆ ਹੁੰਦਾ ਕਿ ਸਾਡਾ ਕਹਿ ਲਈਏ ਕਿ ਸਾਡਾ ਚਲਨ ਹੈ, ਇਸ ਤਰੀਕੇ ਦਾ ਸਿਧਾਂਤ ਹੈ ਕਿ ਅਸੀਂ ਸਾਹਮਣੇ ਨਹੀਂ ਆਉਣਾ, ਲੋਕਾਂ ਦੀ ਮਦਦ ਮਦਾਦ ਇਸੇ ਤਰੀਕੇ ਕਰਾਂਗੇ?
ਜੀ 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 ਜੀ। ਨਹੀਂ, ਪ੍ਰੋਟੋਕਾਲ ਸਾਡਾ ਕੋਈ ਨਹੀਂ ਹੈਗਾ ਜੀ, ਬਸ ਇਹ ਆਪੋ ਆਪਣੇ ਸੁਭਾਅ ਨੇ।
ਹਾਂ। ਹੂੰ
ਜਿਵੇਂ ਬਾਈ ਪਹਿਲੇ ਦਿਨ ਤੋਂ ਤੁਰਿਆ ਹੋਇਆ, ਉਹਨੇ ਕਹਿਣਾ ਵੀ ਆਪਾਂ ਜਿਵੇਂ ਨਾ ਵੀ ਮੇਰੇ ਦਾਦਾ ਜੀ ਬਾਈ ਨੇ ਦੱਸਣਾ ਵੀ ਮੇਰੇ ਬਾਪੂ ਜੀ ਕਹਿੰਦੇ ਹੁੰਦੇ ਸੀ ਨੇਕੀ ਕਰ ਕੂਏ ਮੈਂ ਡਾਲ, ਅਸੀਂ ਬਸ ਉਹੀ ਸਿਧਾਂਤ ਤੇ ਸਾਰੇ ਕੰਮ ਕਰ ਰਹੇ ਹਾਂ ਵੀ ਨੇਕੀ ਕਰਤੀ, ਇੱਧਰਲੇ ਹੱਥ ਨੇ ਕੀਤਾ, ਇੱਧਰਲੇ ਨੂੰ ਪਤਾ ਨਾ ਲੱਗੇ।
ਹੂੰ ਹੂੰ ਪਤਾ ਨਾ ਲੱਗੇ। ਹਾਂ।
ਠੀਕ ਆ ਜੀ। ਅੱਜ ਕਿੰਨੀਆਂ ਲੜਕੀਆਂ ਦੇ ਵਿਆਹ ਕਾਰਜ ਕਰਤੇ, ਕਿਸੇ ਪਰਿਵਾਰ ਕੋਲੇ ਜਾ ਕੇ ਤੁਸੀਂ ਪੁੱਛ ਲਿਓ ਵੀ ਅੱਜ ਤੱਕ ਕਿਸੇ ਪਰਿਵਾਰ ਦੇ ਨਾਲ ਅਸੀਂ ਫੋਟੋ ਵੀ ਖਿੱਚ ਕੇ ਕਿਤੇ ਪਾਈ ਹੋਵੇ ਨਾ।
ਹੂੰ ਜੀ।
ਹਾਂ, ਪਰਿਵਾਰ ਦੀਆਂ ਅਸੀਂ ਲੜਕੀ ਦਾ ਵੀ ਜਿਹੜਾ ਮੂੰਹ ਆ ਸਾਰਾ ਕਵਰ ਕਰਕੇ ਅਸੀਂ ਫਿਰ ਮਤਲਬ ਸੰਗਤਾਂ ਦੀ ਕਚਹਿਰੀ 'ਚ ਰੱਖਦੇ ਹਾਂ ਨਾ।
ਹੂੰ
ਇਹ ਸਾਡਾ ਮਤਲਬ ਇਹੀ ਆ ਵੀ ਕੰਮ ਕਰੋ, ਸੇਵਾ ਕਰੋ, ਇੱਥੇ ਰੌਲਾ ਨਾ ਪਾਓ।
ਹੂੰ
ਰੌਲਾ ਪਾਉਣ ਵਾਲੇ ਤਾਂ ਬਹੁਤ ਨੇ, ਬਹੁਤ ਆਏ ਬਹੁਤ ਗਏ ਹਨਾ, ਤੇ ਪਰ ਸੇਵਾ ਦੇ ਨਾਂ ਤੇ ਬਹੁਤ ਵੱਡੀਆਂ ਵੱਡੀਆਂ ਧਾਂਦਲੀਆਂ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਜਿਵੇਂ ਤੁਸੀਂ ਕਿਹਾਗਾ।
ਹੂੰ ਹੂੰ
ਪਰ ਮੈਂ ਸਮਝਦਾ ਵੀ ਸਾਨੂੰ ਜਿਹੜੀਆਂ ਸੇਵਾਵਾਂ ਨੇਗੀਆਂ ਉਹ ਇਸ ਤਰੀਕੇ ਨਾਲ ਹੀ ਕਰਨੀਆਂ ਚਾਹੀਦੀਆਂ ਨੇ, ਫੇਮ ਦੇ ਤੌਰ ਤੇ ਨਹੀਂ।
ਹੂੰ ਜੀ।
ਜਿਵੇਂ ਅੱਜ ਕੱਲ੍ਹ ਬੰਦਾ ਜੀ ਦੋ ਕੇਲੇ ਦੇ ਕੇ ਕਹਿ ਵੀ ਮੈਂ ਸੇਵਾ ਕਰਤੀ ਹੈ ਨਾ, ਮਤਲਬ ਇਹ ਨਹੀਂ, ਸਾਡਾ ਨਹੀਂ ਇਹ ਸੁਭਾਅ ਨਹੀਂ ਹੈਗਾ।
ਹੂੰ
ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਹਮੇਸ਼ਾ ਸੁਬਾਹ ਸ਼ਾਮ ਇਹੀ ਅਰਦਾਸ ਕਰੀਦੀ ਵੀ ਸੱਚੇ ਪਾਤਸ਼ਾਹ ਜਿੰਨਾ ਚਿਰ ਸਵਾਸ ਦਿੱਤੇ ਆ ਇਸੇ ਤਰ੍ਹਾਂ ਪਰਦੇ ਦੇ ਪਿੱਛੇ ਰਹਿ ਕੇ ਸੇਵਾ ਕਰਦੇ ਰਹੀਏ।
ਹੂੰ ਹੂੰ
ਤੇ ਲੋੜਵੰਦ ਬਥੇਰੇ ਨੇ ਬਾਈ ਜੀ। ਅਸੀਂ ਹੁਣ ਆਪਣਾ ਵਿਆਹ ਦੇ ਲਾਉਣ ਗਏ ਸੀ ਪੋਸਟਰ, ਅਸੀਂ ਖੜੇ ਉੱਥੇ, ਸਾਨੂੰ ਸਤਿ ਸ਼੍ਰੀ ਅਕਾਲ ਬੁਲਾਤੀ ਕਿਸੇ ਨੇ, ਅਸੀਂ ਜਾਣਦੇ ਵੀ ਨਹੀਂ ਸੀ।
ਹੂੰ ਹੂੰ ਹੂੰ
ਉਹ ਭੈਣ ਕਹਿੰਦੀ ਬਾਈ ਸਤਿ ਸ਼੍ਰੀ ਅਕਾਲ, ਤੁਸੀਂ ਟੋਡਰ ਮੱਲ ਵਾਲੇ ਹੋ? ਸੀ ਹਾਂਜੀ ਵੀਰੇ ਤੁਸੀਂ ਮੇਰਾ ਵਿਆਹ ਕੀਤਾ ਸੀ, ਸਾਨੂੰ ਪਤਾ ਵੀ ਨਹੀਂ।
ਹੂੰ ਹਾਂ
ਕੋਲੇ ਉਹਦੇ ਨਿੱਕੀ ਜਿਹੀ ਬੱਚੀ ਆ ਗਈ, ਉਹ ਬੁਲਾ ਇਹਨਾਂ ਨੂੰ ਤੇਰੇ ਮਾਮੇ ਨੇਗੇ।
ਹਾਂ।
ਸਾਨੂੰ ਅੰਦਰੋਂ ਨਾ ਹੋਰ ਹੀ ਤਰ੍ਹਾਂ ਦੀ ਖੁਸ਼ੀ ਆਈ। ਮਤਲਬ ਅਸੀਂ ਤਾਂ ਕਰਤਾ ਭੁੱਲ ਜਾਂਦੇ ਹਾਂ ਵੀ ਬਾਈ ਕਿੰਨੇ ਕੁ ਵਿਆਹ ਕਰਤੇ ਕਿਸੇ ਦੇ ਹਨਾ, ਜਾਂ ਕੌਣ ਭੈਣ ਆ ਨਾ, ਉਹ ਤਾਂ ਪਰਿਵਾਰ ਅਗਲਾ ਸੀ ਕਿੰਨਿਆਂ ਨੂੰ ਮਿਲਦੇ ਹਾਂ ਅਸੀਂ।
ਹੂੰ
ਹੁਣ ਇੱਧਰ ਮਤਲਬ ਆਹ ਏਰੀਆ ਪੈ ਜਾਂਦਾ ਫਾਜ਼ਿਲਕਾ ਏਰੀਆ, ਮੇਘੇ ਵਾਲਾ ਪਿੰਡ ਆ, ਉੱਥੇ ਅਸੀਂ ਇੱਕ ਬਜ਼ੁਰਗ ਦਾ ਇਲਾਜ ਕਰਾ ਕੇ ਆਏ ਸੀਗੇ ਤੇ ਅਸੀਂ ਪਿੰਡ ਜਾ ਕੇ ਉਸੇ ਬਜ਼ੁਰਗ ਨੂੰ ਪੁੱਛ ਲਿਆ ਵੀ ਫਲਾਣਿਆਂ ਦੇ ਘਰੇ ਜਾਣਾ, ਉਹ ਉੱਠ ਕੇ ਸਾਡੇ ਕੋਲੇ ਆ ਗਿਆ।
ਹੂੰ ਹੂੰ ਹੂੰ। ਅੱਛਾ।
ਹਾਂ, ਕਹਿੰਦਾ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਬਾਈ ਜੀ ਕਿਵੇਂ ਹੋ, ਠੀਕ ਠਾਕ ਹੋ? ਅਸੀਂ ਕਿਹਾ ਠੀਕ ਆ। ਤੁਸੀਂ ਸਾਨੂੰ ਜਾਣਦੇ ਹੋ? ਕਹਿੰਦਾ ਹਾਂ, ਤੁਸੀਂ ਮੇਰਾ ਇਲਾਜ ਕਰਾਇਆ ਸੀਗਾ ਜੀ। ਉਹ ਅਸੀਂ ਤਾਂ ਹੈਰਾਨ ਹੋ ਗਏ।
ਹੂੰ
ਮਤਲਬ ਅਸੀਂ ਸਾਡਾ ਇਹੀ ਰਹਿੰਦਾ ਵੀ ਜਿੰਨੀ ਸੇਵਾ ਕੀਤੀ ਬਸ ਠੀਕ ਆ।
ਹੂੰ
ਫਿਰ ਵੀ ਆਪ ਨੂੰ ਕਹੀਦਾ ਵੀ ਜੇ ਸਾਡੀ ਕਿਤੇ ਲੋੜ ਪਵੇ ਨਿੱਜੀ ਤੌਰ 'ਤੇ ਵੀ ਕਿਸੇ ਨੂੰ, ਸਾਡੀ ਜਿੰਨੇ ਕੁ ਤੌਰ ਹੈਗੇ ਆ ਪਰਮਾਤਮਾ ਨੇ ਸਮਰੱਥ ਕੀਤਾ ਤਾਂ ਅਗਲੇ ਦੇ ਆਪਾਂ ਨਾਲ ਖੜੀਦਾ, ਸਾਨੂੰ ਫੇਮ ਫੂਮ ਦਾ ਬਿਲਕੁਲ ਨਹੀਂ ਹੈਗਾ।
ਹੂੰ। ਬਿਲਕੁਲ, ਬਹੁਤ ਚੰਗੀ ਗੱਲ ਹੈ ਬਾਈ ਜੀ। ਇਸੇ ਤਰੀਕੇ ਦੇ ਨਾਲ ਸੇਵਾ ਭਾਵਨਾ ਤਾਂ ਮੈਨੂੰ ਲੱਗਦਾ ਇਸੇ ਸਿਧਾਂਤ ਦੇ ਉੱਪਰ ਟਿਕੀ ਹੈ।
ਜੀ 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 ਜੀ
ਹਾਂ, ਹੁਣ ਇਹ ਵੀ ਗੱਲ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਤੁਸੀਂ ਸਾਰਾ ਕਾਰਜ ਆਰੰਭਿਆ ਹੋਇਆ, ਇਹਨੂੰ ਲਗਾਤਾਰਤਾ ਦੇ ਵਿੱਚ ਜਾਰੀ ਵੀ ਰੱਖਿਆ ਹੋਇਆ।
ਜੀ ਜੀ।
ਇਹ ਕਾਰਜ ਨੂੰ ਲਗਾਤਾਰ ਅੱਗੇ ਲੰਬੇ ਸਮੇਂ ਤੱਕ ਤੁਸੀਂ ਚਲਾਉਣਾ ਹੈ, ਪਰ ਜੇਕਰ ਕੋਈ ਮਦਦ ਮਦਾਦ ਕਰਨਾ ਚਾਹੇ, ਜੇਕਰ ਤੁਹਾਡੇ ਨਾਲ ਕੋਈ ਜੁੜਨਾ ਚਾਹੇ, ਕਿਵੇਂ ਇਹ ਪ੍ਰਕਿਰਿਆ ਦੇ ਵਿੱਚ ਉਹ ਆ ਸਕਦਾ, ਕਿਵੇਂ ਉਹ ਸੇਵਾ ਜਿਹੜੀ ਉਹ ਕਰ ਸਕਦਾ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ।
ਹਾਂਜੀ, ਜਿਵੇਂ ਸਭ ਤੋਂ ਪਹਿਲੀ ਤਾਂ ਗੱਲ ਇਹ ਆ ਵੀ ਸਾਡੇ ਜਿਹੜੇ ਨੰਬਰ ਨੇ ਅਸੀਂ ਉਹ ਮਤਲਬ ਸੰਗਤ ਨੂੰ ਦਿੰਨੇ ਆ, ਹੈ ਨਾ ਜੀ।
ਹੂੰ ਹੂੰ
9969919316 ਸਾਡਾ ਦਫ਼ਤਰ ਦਾ ਨੰਬਰ ਹੈ, ਮਤਲਬ ਉਹਦੇ 'ਤੇ ਸੇਵਾ ਚੱਲਦੀ ਆ।
ਹੂੰ
ਕੋਈ ਵੀ ਕੋਈ ਗੂਗਲ ਪੇ ਰਾਹੀਂ ਵੀ ਸੇਵਾ ਕਰ ਦਿੰਦਾ ਜਾਂ ਸੰਸਥਾ ਦਾ ਅਕਾਊਂਟ ਆ, ਹੈ ਨਾ।
ਹੂੰ ਹੂੰ
ਜਿਵੇਂ ਸਾਡੇ ਕੋਲੇ GT ਵਾਲਾ, ਮਤਲਬ ਜਿਹਦੇ ਜਿਵੇਂ ਕੋਈ ਕਰੋੜ ਰੁਪਈਆ, 200 ਕਰੋੜ, ਆਪਾਂ 500 ਕਰੋੜ ਤੱਕ ਜਿਵੇਂ ਕੋਈ ਸੇਵਾ ਕਰਨੀ ਚਾਹੁੰਦਾ ਬੰਦਾ, ਕਈਆਂ ਦੇ ਕੋਲ ਨਾ ਅੱਜ ਕੱਲ੍ਹ ਸਰਕਾਰਾਂ ਦਾ ਚਲੋ ਕਹਿਣਾ ਤਾਂ ਨਹੀਂ ਬਣਦਾ, ਪਰ ਆਮ ਤੌਰ 'ਤੇ ਆਪਾਂ ਵੇਖਦੇ ਹਾਂ ਵੀ ਲੋਕ ਟੈਕਸਾਂ ਦਾ ਤਾਂ ਭਰੀ ਜਾਂਦੇ ਆ ਬਈ ਹਜ਼ਾਰਾਂ ਕਰੋੜਾਂ ਰੁਪਈਆ, ਪਰ ਜਦੋਂ ਇਹੋ ਜਿਹੀਆਂ ਸੇਵਾਵਾਂ ਹੁੰਦੀਆਂ ਨੇ ਉੱਥੇ ਥੋੜ੍ਹਾ ਜਿਹਾ ਹੱਥ ਘੁੱਟ ਲੈਂਦੇ ਆ।
ਹੂੰ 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 ਹੂੰ। ਬਿਲਕੁਲ।
ਪਰ ਅਸੀਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੀਰੋ, ਤੁਸੀਂ ਜੇ ਉੱਧਰ ਮੰਨ ਕਰੋੜ ਰੁਪਈਆ ਦਿੰਦੇ ਹੋ ਨਾ, ਤਾਂ ਇੱਧਰ ਤੁਸੀਂ ਸੇਵਾ ਕਰਕੇ ਦੇਖੋ, ਤੁਹਾਨੂੰ ਨਾ ਸਾਰਾ ਮਾਫ ਹੋਏ ਤਾਂ ਸਾਡੇ ਨਾਲ ਬਦਲਾ ਦਿਓ।
ਹੂੰ ਹੂੰ ਹੂੰ
ਠੀਕ ਹੈ ਜੀ। ਮਤਲਬ ਸਾਡਾ ਕੰਮ ਹੈ ਕੋਈ ਆ ਕੇ, ਸਾਡਾ ਇਹ ਵੀ ਨਹੀਂ ਵੀ ਸਾਨੂੰ ਪੱਕਾ ਹੀ ਹੈ ਵੀ ਸਾਡੇ ਕੋਲ ਹੀ ਆਵੇ ਕੋਈ ਵੀ ਆ ਕੇ ਸੇਵਾ ਕਰੇ।
ਹੂੰ
ਹਾਂ, ਸਾਤੋਂ ਪੁੱਛੇ ਜੋ ਸੇਵਾ ਕਰਨੇ। ਬੜੇ ਪਰਿਵਾਰ ਨੇ, ਹੁਣ ਜਿਵੇਂ ਪਿੱਛੇ ਜੇ ਅਸੀਂ ਕਰਕੇ ਦੇਖ ਕੇ ਕੋਈ ਪਰਿਵਾਰ ਆਏ ਸਾਡੇ ਕੋਲੇ ਵੀ ਜੇ ਅਸੀਂ ਸੇਵਾ ਕਰਨੀ ਆ ਵਿਆਹ ਦੇ ਵਿੱਚ, ਅਸੀਂ ਕੀ ਸੇਵਾ ਕਰਨੀ ਆ?
ਹੂੰ
ਕਹਿੰਦਾ ਜੀ ਮੈਂ ਕੂਲਰ ਦੇਣਾ।
ਹੂੰ
ਚਲੋ ਕੂਲਰ ਮਤਲਬ 5000 ਦਾ 7000 ਦਾ ਹੋਊਗਾ, ਬਿਲਕੁਲ ਜੀ ਕਰੋ ਤੁਸੀਂ।
ਹੂੰ ਹੂੰ
ਕਹਿੰਦਾ ਜੀ ਤੁਹਾਡੇ ਕੋਲੋਂ ਕੋਈ ਰੋਕ ਤਾਂ ਨਹੀਂ, ਕੋਈ ਵੀ ਕਹੋ ਵੀ ਸਾਨੂੰ ਪੈਸੇ ਦਿਓ? ਅਸੀਂ ਕਹਿੰਦਾ ਨਾ, ਸਾਨੂੰ ਕੋਈ ਨਹੀਂ, ਫਰਨੀਚਰ ਵਾਲੇ ਦੇ ਪੈਸੇ ਜਮ੍ਹਾਂ ਕਰਾ ਦਿਓ, ਹੈ ਨਾ, ਕੋਈ ਮਤਲਬ ਰਾਸ਼ਨ ਦੇ ਪੈਸੇ ਜਮ੍ਹਾਂ ਕਰਾ ਦਿਓ।
ਹੂੰ ਹੂੰ
ਬਾਕੀ ਜਿਹੜਾ ਹੈਗਾ ਸੰਸਥਾ ਦਾ ਸਾਡਾ ਕਾਰਜ ਆ, ਉਹ ਸਾਡੇ ਅਕਾਊਂਟ ਨੇ ਜੀ, ਹੈ ਨਾ, ਹਰ ਇੱਕ ਸੰਸਥਾ ਦੇ ਹੁੰਦੇ ਆ ਅਤੇ ਬੜੀਆਂ ਜਿਹੜੀਆਂ ਗੁਪਤ ਸੇਵਾਵਾਂ ਆਉਂਦੀਆਂ ਵੀ ਨੇ, ਹੈ ਨਾ, ਅਤੇ ਕਰੀ ਵੀ ਜਾਂਦੇ ਆ, ਹੈ ਨਾ।
ਹੂੰ ਹੂੰ
ਜਿਵੇਂ ਹਰ ਮਹੀਨੇ ਕਰੀਬ 750 800 ਪਰਿਵਾਰ ਨੂੰ ਰਾਸ਼ਨ ਜਾਂਦਾ, ਠੀਕ ਹੈ ਨਾ ਜੀ, ਜਿਹਨਾਂ ਦੇ ਵਿੱਚ ਕੋਈ ਬਜ਼ੁਰਗ ਇਹੋ ਜਿਹੇ ਨੇ ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਗਾ।
ਹੂੰ। ਹਾਂ।
ਵੱਡੀ ਗੱਲ ਜਿਹੜੀ ਆ ਉਹ ਬਾਈ ਲਖਵਿੰਦਰ ਦਾ ਇੱਕ ਸੁਪਨਾ ਹੁੰਦਾ।
ਹੂੰ
ਮਤਲਬ ਇੱਕ ਦਿਨ ਅਸੀਂ ਜਗਰਾਵਾਂ ਤੋਂ ਰਾਏਕੋਟ ਨੂੰ ਆਈਏ, ਉੱਥੇ ਨਾ ਇੱਕ ਪੈਟਰੋਲ ਪੰਪ ਆ, ਕਿਸੇ ਦੇ ਦੋਨੇ ਹੱਥ ਵੱਢੇ ਹੋਏ।
ਹੂੰ ਹੂੰ
ਉਹ ਹੱਥ ਵੱਢੇ ਤੇ ਅਸੀਂ ਬਾਈ ਵੀ ਉਤਰਿਆ ਗੱਡੀ ਚੋਂ ਤੇ ਬਾਈ ਨੇ ਪੈਸੇ ਕੱਢੇ ਤੇ ਉਹਨੂੰ ਦੇਣ ਲੱਗ ਗਿਆ।
ਹੂੰ
ਅੱਛਾ ਕਿ ਬਾਈ ਕਹਿੰਦਾ ਯਾਰ ਇਹਦੇ ਬੰਦੇ ਦੇ ਹੱਥ ਵੱਢੇ ਨੇ ਫਿਰ ਵੀ ਕਿਰਤ ਕਰੀ ਜਾਂਦਾ, ਖੜ੍ਹਾ।
ਹੂੰ। ਕਿਰਤ ਕਰਦਾ। ਹਾਂ। ਹੂੰ
ਅਸੀਂ ਕਹਿੰਦੇ ਵੀ ਜੇ ਕੋਈ ਕਿਰਤ ਕਰਨੀ ਚਾਹੁੰਦਾ ਆਪਣੀ, ਹੈ ਨਾ, ਤਾਂ ਸਾਡੀ ਸੰਸਥਾ ਉਹਦੇ ਨਾਲ ਖੜ੍ਹੀ ਆ।
ਹੂੰ ਹੂੰ
ਕਿਸੇ ਨੂੰ ਜਹਾਨ ਨਹੀਂ ਦਿੰਦਾ। ਆਮ ਤੌਰ ਤੇ ਆਪਾਂ ਦੇਖਦੇ ਆ ਮਾਂ ਪਿਓ ਓਨਾ ਚਿਰ ਹੀ ਔਲਾਦ ਵਾਸਤੇ ਚੰਗਾ ਜਿੰਨਾ ਚਿਰ ਤੁਰਿਆ ਫਿਰਦਾ।
ਹਾਂ ਬਿਲਕੁਲ।
ਮਗਰੋਂ ਅਗਲਾ ਛੱਡ ਦਿੰਦਾ ਹਨਾ, ਜਿੰਨਾ ਚਿਰ ਗਾਂ ਦੁੱਧ ਦਿੰਦੀ ਆ ਠੀਕ ਆ, ਮਗਰੋਂ ਅਗਲਾ ਮਾਰਦਾ ਡੰਡਾ ਗਾਂ ਕਰ ਦਿੰਦਾ।
ਛੱਡ ਦਿਓ।
ਇਹੀ ਬਜ਼ੁਰਗ ਮਾਂ ਬਾਪ ਦਾ। ਅਸੀਂ ਹੁਣ ਸਾਡਾ ਜਿਹੜਾ ਸੁਭਾਅ ਜਾਂ ਬਾਈ ਲਖਵਿੰਦਰ ਸਿੰਘ ਦਾ ਜਿਹੜਾ ਨੇਚਰ ਆ, ਉਹਦਾ ਇਹ ਰਹਿੰਦਾ ਵੀ ਯਾਰ ਸਭ ਤੋਂ ਪਹਿਲਾਂ ਵੀ ਬਜ਼ੁਰਗ ਨੇ, ਜੇ ਕਿਸੇ ਨੂੰ ਦੀਂਦਾ ਨਹੀਂ ਨਾ ਤਾਂ ਉਹਦਾ ਜਿੰਨਾ ਮਹਿੰਗਾ ਲੈਂਜ ਪੈਂਦਾ ਉਹਦਾ ਪਵਾਓ। ਹੁਣ ਅਸੀਂ ਤਰਨਤਾਰਨ ਏਰੀਏ ਦੇ ਵਿੱਚ ਗਏ ਸੀਗੇ, ਉੱਥੇ ਇੱਕ ਪਾਠੀ ਸਿੰਘ ਆ, ਉਹਦੇ ਮਤਲਬ ਚਿੱਟਾ ਤੇ ਕਾਲਾ ਮੋਤੀਆ ਦੋਨੇ ਉਤਰਿਆ ਏ। ਡਾਕਟਰ ਕਹਿੰਦੇ ਵੀ ਮਤਲਬ ਉਹਨੇ ਵਿਚਾਰੇ ਨੇ ਬੜਿਆਂ ਸੰਸਥਾਵਾਂ ਨੂੰ ਕਿਹਾ, ਦਿਖਾਇਆ ਵੀ ਮਤਲਬ ਜਿਹੜਾ ਮੇਰਾ ਇਲਾਜ ਹੋ ਜੇ, ਕਿਸੇ ਨੇ ਕਿੰਨੇ ਪੈਸੇ ਮੰਗੇ, ਕਿਸੇ ਨੇ ਕਿੰਨੇ ਪੈਸੇ ਮੰਗੇ।
ਜੀ।
ਫਿਰ ਅਸੀਂ ਉਹਨੇ ਸਾਡੇ ਤੱਕ ਪਹੁੰਚ ਕੀਤੀ, ਦਫ਼ਤਰ ਫੋਨ ਕੀਤਾ, ਅਸੀਂ ਗਏ ਉਹਦੇ ਕੋਲੇ ਵੀ ਹਾਂਜੀ ਬਾਪੂ ਜੀ ਕੀ, ਗ੍ਰੰਥੀ ਸਿੰਘ ਆ ਵਿਚਾਰਾ, ਘਰ ਵਾਲੀ ਆ, ਦੋਨੇ ਜੀ ਰਹਿੰਦੇ ਆ, ਬੱਚਾ ਹੈ ਨਹੀਂ, ਇੱਕ ਕੁੜੀ ਆ, ਦੋ ਧੀ ਉਹਨਾਂ ਨੇ ਗੋਦ ਲਈ ਵੀ ਆ। ਅਸੀਂ ਗਏ ਵੀ ਤੁਹਾਡਾ ਇਲਾਜ ਕਿਵੇਂ ਹੋ ਸਕਦਾ, ਕਹਿੰਦਾ ਜੀ ਵੀ 35,000 ਰੁਪਈਆ ਡਾਕਟਰਾਂ ਨੇ ਮੰਗਿਆ, ਪਟਿਆਲੇ ਇਲਾਜ ਹੋ ਜਾਊਗਾ ਤੇ ਕੱਲ੍ਹ ਨੂੰ ਆਏ ਦੁਬਾਰਾ। ਬਾਈ ਕਹਿੰਦਾ ਅੱਜ ਹੀ ਜਾਓ, ਅੱਜ ਹੀ ਸਮਾਂ ਟਾਈਮ ਲਓ, ਜਾ ਕੇ ਡਾਕਟਰ ਨੂੰ ਮਿਲੋ, ਜੇ ਕੋਈ ਉਹਦੇ ਵੱਖਰਾ ਚਾਰਜ ਹੋਇਆ, ਵੱਖਰੀ ਫੀਸ ਹੋਈ, ਭਾਵੇਂ 1000 ਭਾਵੇਂ 2000, ਉਹ ਤੋਂ ਤੁਰੰਤ ਕਰਾ ਕੇ ਸੋਮਵਾਰ ਨੂੰ ਉਹਦਾ ਆਪਰੇਸ਼ਨ ਹੋ ਜਾਣਾ ਚਾਹੀਦਾ। ਠੀਕ ਹੈ ਨਾ ਜੀ। ਅਸੀਂ ਸਾਡਾ ਜਿਹੜਾ ਮਤਲਬ ਹੈਗਾ ਸੁਭਾਅ ਉਹ ਇਹ ਆ ਵੀ ਸੇਵਾ ਜਿਵੇਂ ਜਿਵੇਂ ਸੰਸਥਾ ਸੰਗਤ ਸੇਵਾ ਭੇਜਦੀ ਹੈ, ਬਹੁਤ ਅਸੀਂ ਹੱਥ ਬੰਨ੍ਹ ਕੇ ਸੰਗਤ ਨੂੰ ਬੇਨਤੀ ਕਰਦੇ ਵੀ ਸੰਗਤ ਜੀ ਸਾਡਾ ਕੋਈ ਫੇਮ ਲੈਣ ਦਾ ਮਤਲਬ ਨਹੀਂ ਹੈਗਾ ਨਾ ਵੀ ਨਾ ਅਸੀਂ ਕੋਈ ਆਏ ਆ ਵੀ ਕੈਮਰਿਆਂ ਤੇ ਆਈਏ, ਸਾਡੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗਣ, ਨਾ ਹੀ ਬਾਈ ਲਖਵਿੰਦਰ ਸਿੰਘ ਦਾ ਸੁਭਾਅ ਕਦੇ। ਅਸੀਂ ਤਾਂ ਕਿਉਂਕਿ ਮੈਨੂੰ ਵੀ ਕਰੀਬ ਉਹਨਾਂ ਦੇ ਨਾਲ 10 ਸਾਲ ਹੋ ਗਏ ਸੇਵਾ, ਹਰ ਬੰਦੇ ਨੂੰ ਪਤਾ, ਜਿੰਨੇ NRI ਵੀਰ ਜੁੜੇ ਆ ਉਹਨਾਂ ਨੂੰ ਪਤਾ ਵੀ ਲਖਵਿੰਦਰ ਕਦੇ ਨਾ ਤਾਂ ਆਪਣੀ ਫੋਟੋ ਲਾਵੇ, ਨਾ ਉਹਨੇ ਕਦੇ ਅੱਜ ਤੱਕ ਕੈਮਰੇ ਦੇ ਮੂਹਰੇ ਆ ਕੇ ਕਿਹਾ ਵੀ ਮੈਂ ਸੇਵਾ ਕਰਦਾ, ਨਾ ਉਹ ਕਹਿੰਦਾ ਸੰਗਤ ਜੀ ਆਓ ਤੁਸੀਂ ਰਲ ਕੇ ਸੇਵਾ ਕਰੋ। ਅਸੀਂ ਕਹਿੰਦੇ ਵੀ ਜਿੰਨਾ ਤੁਸੀਂ ਦਸਵੰਧ ਭੇਜਦੀ ਆ ਸੰਗਤ, ਅਸੀਂ ਇੱਕ ਇੱਕ ਰੁਪਈਆ ਜਿਹੜਾ ਉਹ ਸੰਗਤ ਦੇ ਇਲਾਜ ਤੇ, ਰਾਸ਼ਨ ਤੇ, ਮਕਾਨ ਤੇ, ਫੀਸਾਂ ਭਰਨ ਤੇ ਉਹ ਨਿਰੰਤਰ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਅਸੀਂ ਹੱਥ ਬੰਨ੍ਹ ਕੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਸੰਗਤ ਜੀ ਚਲੋ ਜਿਹੜੇ ਸੱਜਣਾਂ ਨੂੰ ਸਮਰੱਥ ਬਣਾਇਆ ਨਾ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ, ਕਾਰੋਬਾਰ ਅੱਛੇ ਨੇ, ਬੱਚੇ ਚੰਗੇ ਨੇ ਹਨਾ, ਉਹ ਉਹਦਾ ਦਸਵੰਧ ਜ਼ਰੂਰ ਕੱਢਣ, ਕਿਉਂਕਿ ਅਸਲ ਸਾਡਾ ਜਿਹੜਾ ਧਰਮ ਹੈ, ਅਸੀਂ ਤਾਂ ਚਲੋ ਸੁਬਾਹ ਸ਼ਾਮ ਅਰਦਾਸ ਹੀ ਇਹ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਬਣੇ
ਇਹ ਇਕੱਲਾ ਭਾਈ ਗੁਰਦਾਸ ਜੀ ਦਾ ਇੱਕ ਫਰਮਾਨ ਆ, ਪੂਛਤ ਪਥਕ ਤੇ ਮਾਰਗ ਨਾ ਧਾਰੈ ਪਗ ਪ੍ਰੀਤਮ ਕੇ ਦੇਸ ਕੈਸੇ ਬਾਤ ਨ ਕਹਿ ਜਾਈਏ। ਵੀ ਜੇ ਹੁਣ ਰਾਹ ਪੁੱਛ ਲਿਆ ਵੀ ਇਹ ਕਿੱਧਰ ਨੂੰ ਜਾਂਦਾ, ਤੇ ਜੇ ਅਸੀਂ ਉਹ ਰਸਤੇ ਤੇ ਚੱਲਾਂਗੇ ਨਾ ਤੇ ਫਿਰ ਮੰਜ਼ਿਲ ਤੇ ਕਿਵੇਂ ਪਹੁੰਚਾਂਗੇ।
ਕਿਵੇਂ ਪਹੁੰਚਾਂਗੇ?
ਹੁਣ ਜੇ ਆਪਾਂ ਇਕੱਲੀਆਂ ਗੱਲਾਂ ਹੀ ਕਰੀ ਗਏ ਵੀ ਇਹਨੂੰ ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ, ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਆ, ਹੱਥ ਆਪਾਂ ਅੱਗੇ ਕਰੀਏ ਨਾ ਫਿਰ ਵੀ ਗੱਲ ਨਹੀਂ ਬਣਦੀ।
ਫੇਰ ਗੱਲ ਨਹੀਂ ਬਣਦੀ।
ਸੋ ਇਸ ਕਰਕੇ ਜਿਨ੍ਹਾਂ ਨੂੰ ਮਾਲਕ ਨੇ ਸਮਰੱਥ ਬਣਾਇਆ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਹਨਾ, ਤੇ ਉਹਨਾਂ ਨੂੰ ਦਸਵੰਧ ਕੱਢਣਾ ਕਦੇ ਵੀ ਝਿਜਕਣਾ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪ੍ਰਮਾਤਮਾ ਜਿਹੜਾ ਜਿਹੜਾ ਵੀ ਆਪਣੇ ਜਿਹੜੇ ਵੀ ਰੱਬ ਨੂੰ ਮੰਨਦਾ ਹਨਾ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਜ਼ਰੂਰ ਸੇਵਾ ਕਰੇ।
ਤੇ ਮੈਨੂੰ ਪਰਮਾਤਮਾ ਤੇ ਬਹੁਤ ਵੱਡਾ ਬਾਈ ਜੀ ਭਰੋਸਾ ਗਾ ਹਨਾ, ਮਾਲਕ ਤੇ, ਵੀ ਸੱਚੇ ਪਾਤਸ਼ਾਹ ਉਹਨਾਂ ਦੇ ਘਰਾਂ 'ਚ ਰੰਗ ਭਾਗ ਲਾ ਦਿੰਦੇ ਆ। ਤੇ ਮੈਂ ਚਾਹੁੰਦਾ ਵੀ ਜਿਹੜੀ ਇਹ ਸੇਵਾ ਬਹੁਤ ਨੇਕ ਵੱਡਾ ਉਪਰਾਲਾ ਹਨਾ, ਬੜੇ ਬਾਪ ਨੇ ਜਿਹੜੇ ਵਿਚਾਰੀਆਂ ਗਰੀਬੀ ਅੱਖਾਂ ਦੇ ਉਹਨਾਂ ਦਾ ਪਤਾ ਲੱਗ ਜਾਂਦਾ ਵੀ ਮਤਲਬ ਰੋਂਦੇ ਨੇ ਕਿਵੇਂ ਧੀਆਂ ਬਈ, ਤਿੰਨ ਤਿੰਨ ਚਾਰ ਚਾਰ ਧੀਆਂ ਬਈ। ਹੁਣ ਸਾਡੇ ਕੋਲੇ ਵਿਆਹ, ਅੱਜ ਸਾਡੇ ਕੋਲ ਇੱਕ ਵਿਆਹ ਮਤਲਬ ਕਿਸੇ ਨੇ ਨੋਟ ਕਰਾਇਆ, ਉਹਨਾਂ ਨੂੰ 7 ਧੀਆਂ ਨੇ, ਪਿਓ ਦੀ ਮੌਤ ਹੋ ਗਈ, ਭਰਾ ਹੈ ਨਹੀਂ, ਮਾਂ ਉਹ ਨਰੇਗਾ 'ਚ ਲੱਗੀ ਆ। ਨਰੇਗਾ ਦਾ ਕੰਮ ਵੀ ਉਹ ਕਹਿੰਦੀ ਪੁੱਤ ਵੀ ਮੇਰਾ ਲਗਾਤਾਰ ਚੱਲਦਾ ਨਹੀਂਗਾ। ਧੀਆਂ ਵਿਚਾਰੀਆਂ ਉਹ ਅੱਡ ਕੰਮ ਕਰਦੀਆਂ, ਉਹਨਾਂ ਨੇ 7 ਦੀਆਂ ਸੱਤੇ ਧੀਆਂ ਮਤਲਬ ਵਿਆਹੁਣ ਵਾਲੀਆਂ ਪਈਆਂ ਨੇ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਮਤਲਬ ਇਹ ਕਰੋ, ਬਾਈ ਕਹਿੰਦਾ ਪਹਿਲਾਂ ਇਹਨਾਂ ਨੇ ਘਰੇ ਇਹਨਾਂ ਨੇ ਕਰ ਕਰਾਤਾ, ਜਾ ਕੇ ਆਓ, ਪਹਿਲਾਂ ਰਾਸ਼ਨ ਦੇ ਕੇ ਆਓ ਇਹਨਾਂ ਦੇ ਘਰੇ, ਬਾਕੀ ਗੱਲ ਆਪਾਂ ਬਾਅਦ ਚ ਕਰਾਂਗੇ, ਬਾਅਦ ਚ ਕਰਾਂਗੇ। ਫਿਰ ਪੁੱਛਿਆ ਵੀ ਪੁੱਤ ਤੁਹਾਨੂੰ ਕੋਈ ਕੱਪੜੇ ਦੀ ਲੋੜ ਆ, ਤੁਸੀਂ ਰੱਖੜੀ ਬੰਨਣੀ ਆ, ਸੱਤਾਂ ਭੈਣਾਂ ਨੇ ਵੀਰ ਹੈ ਨਹੀਂ, ਸਾਡੇ ਰੱਖੜੀ ਬੰਨੋ, ਅਸੀਂ ਤੁਹਾਡੇ ਵੀਰ ਬਣ ਕੇ ਆਏ ਆ। ਸੋ ਸਾਨੂੰ ਇੰਨਾ ਇਹ ਕੰਮ ਕਰਕੇ ਮਤਲਬ ਕਿ ਵੱਖਰੇ ਸਕੂਨ ਮਿਲਦਾ।
ਤੁਸੀਂ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਧੀਆਂ ਵਿਚਾਰੀਆਂ ਹੁੰਦੀਆਂ ਨੇ, ਕੋਈ ਜਜ਼ਬਾਤੀ ਇਦਾਂ ਦਾ ਮਾਹੌਲ ਕਿਤੇ ਬਣ ਜਾਂਦਾ ਹੈ ਕਿਉਂਕਿ ਲੜਕੀ ਜਿਹਦੇ ਸਿਰ ਦੇ ਉੱਪਰ ਬਾਪ ਨਹੀਂ ਜਾਂ ਫਿਰ ਘਰ ਦੇ ਵਿੱਚ ਉਸ ਤਰੀਕੇ ਦਾ ਵਿੱਤੀ ਸੰਦ ਸਾਧਨ ਨਹੀਂ, ਉਹਦੇ ਵੱਲੋਂ ਜਜ਼ਬਾਤ ਕਦੇ ਸਾਂਝੇ ਕੀਤੇ ਗਏ, ਜੇਕਰ ਤੁਸੀਂ ਦੱਸਣਾ ਚਾਹੋ?
ਬੜੇ ਨੇ ਜੀ, ਕਿੰਨੀਆਂ ਹੀ ਲੜਕੀਆਂ, ਲਗਭਗ ਤਾਂ ਹਰੇਕ ਲੜਕੀ ਦੇ ਆਪਣੇ ਇੱਕ ਅਰਮਾਨ ਹੁੰਦੇ ਆ ਹਨਾ ਜੀ, ਵੀ ਹਰੇਕ ਲੜਕੀ ਚਾਹੁੰਦੀ ਆ ਮੇਰਾ ਵੀ ਵਿਆਹ ਵੱਡੇ ਪੈਲਸ 'ਚ ਹੋਵੇ, ਮੇਰੇ ਵਿਆਹ ਦੇ ਵਿੱਚ ਵੀ ਮਤਲਬ ਡੀਜੇ ਵੱਜਣ, ਪਰ ਉਹ ਪਰਿਵਾਰ ਸਮਰੱਥ ਨਹੀਂ ਹੁੰਦੇ। ਜਦੋਂ ਅਸੀਂ ਉਹਨਾਂ ਧੀਆਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਆ ਬਾਈ ਜੀ, ਉਹ ਧੀਆਂ ਵਿਚਾਰੀਆਂ ਰੋ ਪੈਂਦੀਆਂ ਨੇ। ਜੇ ਅਸੀਂ ਕਹਿ ਦਈਏ ਕਈ ਵਾਰੀ ਵੀ ਪੁੱਤ ਤੂੰ ਧੰਨਵਾਦ ਕਰਦੇ ਦਾਨੀਆਂ, ਤਾਂ ਰੋਣ ਲੱਗ ਜਾਂਦੀਆਂ ਨੇ ਧੀਆਂ ਵੀ ਸਾਤੋਂ ਧੰਨਵਾਦ ਨਹੀਂ ਹੁੰਦਾ ਹਨਾ। ਕਈ ਮਤਲਬ ਬੜਾ ਅਸੀਂ ਤਾਂ ਇਹ ਚੀਜ਼ਾਂ ਫੇਸ ਕਰਦੇ ਹਾਂ ਬਾਈ ਜੀ, ਬਹੁਤ ਔਖਾ। ਮੈਂ ਕਹਿੰਦਾ ਮਰ ਕੇ ਮੰਗਣਾ ਪੈਂਦਾ ਬੰਦਾ ਕਹਿੰਦਾ ਮੌਤ ਆ ਜੇ ਪਰ ਕਿਸੇ ਦੇ ਗਰੀਬੀ ਨਾ ਆਵੇ ਹਨਾ।
ਜੀ।
ਮੌਤ ਹਜੇ ਚੰਗੀ ਆ, ਬੰਦਾ ਇੱਕ ਮਿੰਟ 'ਚ ਹੋ ਜਾਂਦਾ, ਪਰ ਗਰੀਬੀ ਹੱਡਾਂ ਤੇ ਸਹਿਣੀ ਬਹੁਤ ਔਖੀ। ਹਰੇਕ ਦੁੱਖ ਸੁੱਖ ਬੰਦਾ ਸਹਿ ਲੈਂਦਾ ਹਨਾ, ਪਰ ਗਰੀਬੀ ਝੱਲਣੀ ਬਹੁਤ ਔਖੀ ਆ ਬਾਈ। ਕਿਤੇ ਧੀਆਂ ਨੇ ਜਿਹੜੀਆਂ ਵਿਚਾਰੀਆਂ, ਧੀਆਂ ਦੀ ਬੜੀ ਅਟੈਚਮੈਂਟ ਹੁੰਦੀ ਆ ਆਪਣੇ ਮਾਂ-ਬਾਪ ਨਾਲ ਹਨਾ, ਮਾਂ ਨਾਲ ਲਾ ਲਓ, ਪਿਓ ਨਾਲ ਲਾ ਲਓ, ਘਰ ਦੇ ਵਿੱਚ ਮਤਲਬ ਪਿਓ ਨੇ ਕਮਾ ਕੇ ਲਿਆਉਣਾ ਹੁੰਦਾ, ਧੀਆਂ ਦੀ ਜ਼ਿਆਦਾਤਰ ਅਟੈਚਮੈਂਟ ਆਪਣੇ ਬਾਪ ਨਾਲ ਹੁੰਦੀ ਹੈ ਹਨਾ ਜੀ। ਜਦੋਂ ਬਾਪ ਨੂੰ ਉਹ ਟੁੱਟਿਆ ਹੋਇਆ ਦੇਖਦੀ ਆ, ਵੇਖਦੀ ਆ ਮੇਰਾ ਪਿਓ ਹੁਣ ਵਿਚਾਰਾ ਕੁਛ ਕਰ ਨਹੀਂ ਸਕਦਾ ਹਨਾ, ਰੋਂਦਾ। ਉਹ ਅਸੀਂ ਧੀਆਂ ਬੜੀਆਂ ਦੇਖੀਆਂ, ਅਸੀਂ ਪਿੱਛੇ ਜੇ ਵਿਆਹ ਕਰਕੇ ਆਏ ਆ ਫਿਰੋਜ਼ਪੁਰ ਏਰੀਏ 'ਚ, ਉਹ ਵਿਚਾਰੀ ਗੁਰਸਿੱਖ ਧੀ ਸੀਗੀ, ਉਹ ਮਤਲਬ ਹੜ੍ਹਾਂ ਦਾ ਏਰੀਆ ਸੀ ਜਿੱਥੇ ਹੜ੍ਹ ਆਉਂਦੇ ਸੀ, ਉਹ ਲੜਕੀ ਗੁਰਸਿੱਖ ਪਰਿਵਾਰ ਸੀਗਾ, ਉਹਨਾਂ ਨੇ ਮਤਲਬ ਉਹ ਲੜਕੀ ਨੇ ਦੱਸਿਆ ਵੀ ਸਾਡਾ ਘਰ 3 ਵਾਰੀ ਢਹਿ ਗਿਆ, ਮੇਰਾ ਪਿਓ ਘਰ ਢਾਉਂਦਾ ਫਿਰ ਖੜਾ ਕਰਦਾ, ਘਰ ਢਾਉਂਦਾ ਫਿਰ ਖੜਾ ਕਰਦਾ, ਉਦੋਂ ਹੜ੍ਹ ਆਏ ਉਦੋਂ ਅਸੀਂ ਤੰਬੂ ਲਾ ਕੇ ਪਰੇ ਬੈਠੇ ਰਹੇ ਹਾਂ। ਤੇ ਪਰ ਹੁਣ ਮੇਰਾ ਵਿਆਹ ਆ ਗਿਆ ਤੇ ਮੇਰਾ ਪਿਓ ਵੇਖਦਾ ਸੀ ਵੀ ਕਿਵੇਂ ਕਰਾਂਗੇ, ਉਹ ਰੋਣ ਲੱਗ ਪਈ।
ਕਿਵੇਂ ਕਰਾਂਗੇ। ਹਾਂ,
ਅਸੀਂ ਕਿਹਾ ਪੁੱਤ ਤੂੰ ਇਹ ਦੱਸ ਵੀ ਤੈਨੂੰ ਕੁਛ ਚਾਹੀਦਾ ਕੀ ਆ ਤੈਨੂੰ, ਵੀ ਕਿਵੇਂ? ਉਹ ਕਹਿੰਦੀ ਮੇਰੀ ਇਹੀ ਬੇਨਤੀ ਆ ਵੀ ਵਿਆਹ ਤਾਂ ਤੁਸੀਂ ਮੇਰਾ ਕਰਨਾ ਹੀ ਕਰਨਾ ਹਨਾ, ਤੇ ਜੇ ਮੇਰੇ ਪਿਓ ਨੂੰ ਕੋਈ ਕੰਮ ਚਲਾ ਕੇ ਦੇ ਦਿਓ।
ਤੇ ਬਾਈ ਕਹਿੰਦਾ ਵੀ ਇਉਂ ਕਰੋ, ਇਹਨੂੰ ਪੁੱਛ ਲਓ ਵੀ ਕੀ ਕੰਮ ਕਰ ਸਕਦਾ। ਉਹ ਕਹਿੰਦਾ ਜੀ ਮੈਂ ਰੇਹੜੀ ਲੈ ਦਿਓ ਮੈਨੂੰ। ਬਾਈ ਕਹਿੰਦਾ ਲੈ ਦਿਓ। ਫਿਰ ਇੱਧਰ ਸਿਗਲੀਗਰ ਸਿੱਖ ਪਰਿਵਾਰ, ਇੱਧਰ ਮਾਛੀਵਾੜੇ ਏਰੀਏ ਦੇ ਵਿੱਚ ਅਸੀਂ ਉਹਨਾਂ ਦੇ ਗਏ, ਉਹ ਵਿਚਾਰੇ ਰੋਣ। ਹੁਣ ਸਿਗਲੀਗਰਾਂ ਦੀਆਂ ਬਹੁਤ ਵੱਡੀਆਂ ਮਤਲਬ ਕੁਰਬਾਨੀਆਂ ਰਹੀਆਂ ਨੇ ਆਪਣੇ ਸਿੱਖ ਸੰਘਰਸ਼ ਦੇ ਵਿੱਚ, ਜਿਹੜੇ ਸ਼ਸਤਰ ਬਣਾ ਬਣਾ ਦੇਣੇ, ਉਹਨਾਂ ਦੀ ਵੱਡੀਆਂ ਸੇਵਾਵਾਂ ਨੇ।
ਜੀ।
ਉੱਥੇ ਅਸੀਂ ਲੜਕੀ ਦਾ ਵਿਆਹ ਕਾਰਜ ਕਰਨ ਗਏ ਤੇ ਉਹ ਬਜ਼ੁਰਗ ਵਿਚਾਰਾ, ਉਹਦਾ ਆਪਰੇਸ਼ਨ ਹੋਇਆ ਵਾ ਲੱਤ ਦਾ, ਆਪ ਵੀ ਉਹ ਮਰੀਜ਼, ਤੇ ਉਹ ਕਹਿੰਦਾ ਜੀ ਮੈਂ ਕੰਮ ਕਰਨਾ ਚਾਹੁੰਦਾ ਜੀ। ਬਾਈ ਕਹਿੰਦਾ ਵੀ ਕੀ ਕੰਮ? ਕਹਿੰਦਾ ਜੀ ਮੈਂ ਚੱਪਲਾਂ ਵੇਚ ਲਾਂ। ਵਿਆਹ ਤੋਂ ਪਹਿਲਾਂ ਹੀ ਸਾਡੇ ਕੋਲ ਵੀਡੀਓ ਪਈ ਆ, ਮਤਲਬ ਜਿੱਦਾਂ ਕੋਈ ਕਵੇ ਨਾ ਸਾਨੂੰ ਦਿਖਾਓ, ਵਿਆਹ ਤੋਂ ਪਹਿਲਾਂ ਉਹਨੂੰ ਰੇਹੜੀ ਲੈ ਕੇ ਦਿੱਤੀ, ਵਿਆਹ ਤੋਂ ਪਹਿਲਾਂ ਹੀ ਮਤਲਬ ਉਹਨੂੰ ਸਾਹ ਚੱਪਲਾਂ ਲੈ ਕੇ ਦਿੱਤੀਆਂ ਵੀ ਤੂੰ ਵੇਚ। ਉਹ ਜਿੱਦਣ ਅਸੀਂ ਵਿਆਹ ਕਰਨ ਗਏ, ਉਹ ਕੂਲਰ ਲਿਆਈ ਬੈਠੀ। ਅਸੀਂ ਆਖਿਆ ਜੀ ਕੂਲਰ ਤੁਹਾਨੂੰ ਕਿਹਾ ਸੀ ਵੀ ਅਸੀਂ ਛੱਡ ਜਾਂਗੇ, ਵੀ ਸਾਨੂੰ ਬਾਅਦ ਚ ਦੱਸ ਦਿਓ ਜੇ ਤੂੰ ਲੈਣਾ ਹੋਇਆ ਤਾਂ ਅਸੀਂ ਪੈਸੇ ਦੇ ਦੇਣੇ ਸੀਗੇ। ਕਹਿੰਦਾ ਨਹੀਂ ਜੀ ਨਹੀਂ, ਕਹਿੰਦਾ ਜਿਹੜੇ ਤੁਸੀਂ ਮੈਨੂੰ ਚੱਪਲਾਂ ਲੈ ਕੇ ਦੇ ਕੇ ਗਏ ਸੀ ਨਾ, ਮੈਂ ਉਹਨਾਂ ਚੋਂ ਪੈਸੇ ਕਮਾਏ ਸੀ। ਕਹਿੰਦਾ ਇਹ ਜਦੋਂ ਇਹਨਾਂ ਚੀਜ਼ਾਂ ਨੂੰ ਅਸੀਂ ਦੇਖਦੇ ਹਾਂ ਬਾਈ ਜੀ, ਸਾਨੂੰ ਬੜੀ ਖੁਸ਼ੀ ਹੁੰਦੀ ਆ।
ਬਹੁਤ ਵੱਡੀ ਗੱਲ। ਹਾਂ,
ਇਹ ਸਾਰਾ ਕੁਝ ਜੇ ਮੈਂ ਕਹਿੰਦਾ ਵੀ ਸਾਨੂੰ ਇਹ ਸਮਰੱਥ ਬਣਾਇਆ ਤਾਂ ਮੇਰੇ NRI ਵੀਰਾਂ ਭੈਣਾਂ ਨੇ ਬਣਾਇਆ। ਬਾਕੀ ਸੰਗਤ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸੰਗਤ ਜੀ, ਜੇ ਅਸੀਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਝੋਲੀ ਪਾ ਦਾਂਗੇ ਨਾ, ਪਤਾ ਨਹੀਂ ਗੁਰੂ ਨਾਨਕ ਨੇ ਸਾਨੂੰ ਕੀ ਕੁਝ ਦੇ ਦੇਣਾ, ਅਸੀਂ ਸੋਚ ਵੀ ਨਹੀਂ ਸਕਦੇ, ਹੈ ਨਾ ਜੀ। ਹਾਂ
ਜੀ। ਸੋ ਇਹ ਸਨ ਬਾਈ AmritpalSinghJodhpuri ਸਾਹਿਬ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਸੰਸਥਾ ਇਹ ਕੰਮ ਕਰਦੀ ਹੈ ਤੇ ਹੁਣ ਜਿਹੜਾ ਇੱਕ ਨਵਾਂ ਕਾਰਜ, ਹਾਲਾਂਕਿ ਕਾਰਜ ਤਾਂ ਇਹਨਾਂ ਦੇ ਵੱਲੋਂ 10 ਸਾਲ ਤੋਂ ਕੀਤੇ ਜਾਂਦੇ ਨੇ, ਬਹੁਤ ਸਾਰੇ ਕਾਰਜ ਨੇ ਲੋੜਵੰਦਾਂ ਦੇ, ਉਹਨਾਂ ਕਹਿ ਲਈਏ ਕਿ ਕੁਦਰਤ ਦੇ ਸਤਾਏ ਉਹਨਾਂ ਲੋਕਾਂ ਦੇ ਕਹਿ ਲਈਏ ਮਦਦ ਮਦਾਦ ਦੇ ਲਈ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ। ਪਰ ਹੁਣ 29 ਸਤੰਬਰ 2025 ਨੂੰ ਜਿਹੜਾ ਕਾਰਜ ਵੱਡਾ ਰੱਖਿਆ ਗਿਆ, 11 ਸਮੂਹਿਕ ਵਿਆਹ ਜਿਹੜੇ ਨੇ ਉਹ ਕੀਤੇ ਜਾਣਗੇ। ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ, ਜਿਹੜੇ ਵੀ ਲੋਕ, ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ, ਇਸ ਰਿਪੋਰਟ ਨੂੰ ਵੇਖ ਰਹੇ ਨੇ, ਉਹਨਾਂ ਦੇ ਵੱਲੋਂ ਆਪਣੇ ਤਿਲ ਫੁੱਲ ਭੇਟਾ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਲੜਕੀਆਂ ਦੇ ਇਹਨਾਂ ਕਾਰਜਾਂ ਦੇ ਲਈ ਕੀਤਾ ਜਾਵੇ ਤੇ ਉਹਨਾਂ ਮਦਦ ਮਦਾਦ ਦੇ ਵਿੱਚੋਂ ਹੋ ਸਕਦਾ ਹੈ ਕਿ ਇਹ ਤੁਹਾਨੂੰ ਬਹੁਤ ਦੁੱਗਣਾ ਹੋ ਕੇ, ਤਿੱਗਣਾ ਹੋ ਕੇ, 10 ਗੁਣਾ, 100 ਗੁਣਾ ਹੋ ਕੇ ਮਿਲੇ। ਸੋ ਬਾਈ ਜੀ, ਇਹ ਤਮਾਮ ਜਾਣਕਾਰੀਆਂ ਤੁਸੀਂ ਸਾਂਝੀਆਂ ਕੀਤੀਆਂ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਤਾਂ ਜ਼ਰੂਰ ਕਹਿ ਦਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜੋ ਜੋ ਵੀ ਸੰਗਤਾਂ ਹਮਦਰਦ ਟੀਵੀ ਦੇ ਨਾਲ ਜੁੜੀਆਂ ਨੇ, ਅਸੀਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਹੁਣ ਸਾਡਾ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦਾ ਮਤਲਬ ਇੱਕ ਨਿਯਮ ਆ ਵੀ ਅਸੀਂ ਗੁਰਸਿੱਖ ਪਰਿਵਾਰਾਂ ਨੂੰ ਸਾਂਭਦੇ ਆ, ਗ੍ਰੰਥੀ ਸਿੰਘਾਂ ਨੂੰ ਸਾਂਭਦੇ ਆ, ਹਨਾ। ਤੇ ਗੁਰਸਿੱਖ ਪਰਿਵਾਰਾਂ ਦੇ ਵਿੱਚ ਲੜਕੀਆਂ ਦੇ ਵਿਆਹ ਜ਼ਿਆਦਾਤਰ ਸਾਡਾ ਜਿਹੜਾ ਮਤਲਬ ਸੰਸਥਾ ਦਾ ਮੁੱਖ ਟੀਚਾ ਇਹੀ ਰਹਿੰਦਾ, ਹਨਾ।
ਮੁੱਖ ਟੀਚਾ।
ਪਰ ਕਈ ਵਾਰੀ ਨਾ ਦਾਨੀ ਵੀਰ ਯਾਰ ਆਪਾਂ ਨੂੰ ਨਾ ਗੁਰਸਿੱਖ ਪਰਿਵਾਰਾਂ ਨੂੰ ਸਾਂਭਣ ਤੋਂ ਵੀ ਥੋੜ੍ਹਾ ਜਿਹਾ ਹੱਥ ਪਿੱਛੇ ਨੂੰ ਕਰ ਲੈਂਦੇ ਆ। ਸਾਨੂੰ ਉਦੋਂ ਅਫਸੋਸ ਹੁੰਦਾ ਵੀ ਕਈ ਵਾਰੀ ਜਦੋਂ ਕੋਈ ਬੰਦਾ ਸਾਡੇ ਸਾਹਮਣੇ ਹੋਰ ਕਮਿਊਨਿਟੀ ਦਾ ਬੰਦਾ ਸੇਵਾ ਕਰਦਾ ਤੇ ਸਾਡੇ ਕੋਲੇ ਫੰਡ ਨਹੀਂ ਪਹੁੰਚਦਾ, ਅਸੀਂ ਉਹਨਾਂ ਦੀ ਸੇਵਾ ਕਰ ਨਹੀਂ ਪਾਉਂਦੇ, ਤਾਂ ਮਨ ਨੂੰ ਮਤਲਬ ਠੇਸ ਪਹੁੰਚਦੀ ਆ। ਤੇ ਮੈਂ ਗੁਰੂ ਨਾਨਕ ਸਾਹਿਬ ਦੀ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਵੀ ਕਿਸੇ, ਜਿਵੇਂ ਹੁਣ ਸਾਡਾ ਜ਼ਿਆਦਾਤਰ ਟੀਚਾ ਇਹੀ ਆ ਵੀ ਅਸੀਂ ਗੁਰਸਿੱਖ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਕਰੀਏ, ਠੀਕ ਹੈ ਜੀ। ਤੇ ਜਦੋਂ ਕਿਸੇ ਗੁਰਸਿੱਖ ਦੀ ਮਤਲਬ ਅਸੀਂ ਬੇਨਤੀ ਕਰਦੇ ਹਾਂ, ਉਦੋਂ ਪਲੀਜ਼ ਹੱਥ ਬੰਨ੍ਹ ਕੇ ਸੰਗਤ ਨੂੰ ਬੇਨਤੀ ਆ ਵੀ ਗੁਰਸਿੱਖ ਪਰਿਵਾਰਾਂ ਨੂੰ ਸਾਂਭ ਲਓ। ਅੱਜ ਪੰਜਾਬ ਜਿਹੜਾ ਇਹ ਉਸ ਕਿਨਾਰੇ ਤੇ ਆ ਕੇ ਖੜਾ ਗਾ ਵੀ ਗੁਰਸਿੱਖ ਜਿਹੜੇ ਨੇ ਉਹ ਵਿਚਾਰੇ ਆਰਥਿਕ ਪੱਖੋਂ ਥੱਲੇ ਨੂੰ ਜਾ ਰਹੇ ਆ, ਦੂਜੇ ਲੋਕ ਨੇ ਉਹ ਥੋੜ੍ਹਾ ਜਿਹਾ ਉੱਤੇ ਨੂੰ ਜਾ ਰਹੇ ਨੇ ਨਾ, ਤੇ ਆਪਾਂ ਆਪਣੇ ਭੈਣ ਭਾਈਆਂ ਦੀ ਬਾਂਹ ਫੜੀਏ। ਇਹੀ ਮੇਰੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਜਿਹੜੀ ਆ ਉਹ ਲਗਾਤਾਰ ਨਿਰੰਤਰ 10 ਸਾਲਾਂ ਤੋਂ ਸੇਵਾ ਕਰ ਰਹੀ ਆ। ਜਿੰਨੇ NRI ਵੀਰ ਸੇਵਾ ਕਰਨੀ ਚਾਹੁੰਦੇ ਨੇ ਉਹ ਸਾਡੇ ਨਾਲ ਜ਼ਰੂਰ ਜੁੜਨ। ਇਹੀ ਬੇਨਤੀ ਹੈ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਬਾਈ ਜੀ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਗੁਰਸਿੱਖ ਪਰਿਵਾਰਾਂ ਦੇ ਲਈ ਜਿਹੜੀਆਂ ਸੰਸਥਾਵਾਂ ਜ਼ਿੰਮੇਵਾਰਾਂ ਨੇ ਜਾਂ ਫਿਰ ਕਹਿ ਲਈਏ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਇਹਨਾਂ ਦੀ ਜ਼ਿੰਮੇਵਾਰੀ ਚੁੱਕੀ ਜਾਣੀ ਚਾਹੀਦੀ ਹੈ। ਪਹਿਲਾਂ ਤਾਂ ਉਹਨਾਂ ਦੇ ਕੰਮਾਂ ਕਾਜਾਂ ਦੇ ਵਿੱਚ ਕਮੀਆਂ ਖਾਮੀਆਂ ਜਿਹੜੀਆਂ ਨੇ ਉਹ ਵੀ ਕਿਤੇ ਨਾ ਕਿਤੇ ਦੂਰ ਹੋਣੀਆਂ ਚਾਹੀਦੀਆਂ ਨੇ। ਪਰ ਜੇਕਰ ਇਹ ਸਾਰੀਆਂ ਚੀਜ਼ਾਂ ਪ੍ਰਕਿਰਿਆ ਦੇ ਅਧੀਨ ਨਹੀਂ ਆਉਂਦੀਆਂ ਤਾਂ ਫਿਰ ਜਿਹੜੀਆਂ ਸੰਸਥਾਵਾਂ ਬਣੀਆਂ ਪਈਆਂ ਨੇ, ਜਿਨ੍ਹਾਂ ਦੇ ਵਿੱਚੋਂ ਜੇਕਰ ਨਾਮ ਲਈਏ ਤਾਂ ਜਿਸ ਤਰੀਕੇ ਟੋਡਰਮੱਲ ਇਹ ਚੈਰੀਟੇਬਲ ਸੁਸਾਇਟੀ ਇਹਨਾਂ ਨੇ ਬਣਾਈ ਹੋਈ ਹੈ, ਇਸ ਸੰਸਥਾ ਦੇ ਤਹਿਤ ਬਹੁਤ ਸਾਰੀਆਂ ਗਤੀਵਿਧੀਆਂ ਹੁੰਦੀਆਂ ਨੇ, ਐਸੀਆਂ ਸੰਸਥਾਵਾਂ ਦੀ ਵੀ ਮਦਦ ਮਦਾਦ ਕਰ ਦੇਣੀ ਚਾਹੀਦੀ ਹੈ ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਕਿ ਆਰਥਿਕ ਪੱਖੋਂ ਤੰਗ ਨੇ ਜਾਂ ਫਿਰ ਸਰੀਰਕ ਪੱਖੋਂ ਕਿਸੇ ਤਰੀਕੇ ਦੇ ਨਾਲ ਕਿਸੇ ਬਿਮਾਰੀ ਦੇ ਨਾਲ ਜੂਝ ਰਹੇ ਨੇ, ਖਾਸ ਤੌਰ ਦੇ ਉੱਪਰ ਸਿੱਖ ਪਰਿਵਾਰ, ਸਿੱਖ ਰਹਿਤ ਮਰਿਆਦਾ ਦੇ ਵਿੱਚ ਰਹਿਣ ਵਾਲੇ ਪਰਿਵਾਰ, ਉਹਨਾਂ ਦੇ ਜਿਹੜੇ ਆਰਥਿਕ ਪੱਖੋਂ ਜਿਹੜੀ ਤੰਗੀ ਹੈ ਉਹਨਾਂ ਦੇ ਵਿੱਚ ਕਮੀਆਂ ਖਾਮੀਆਂ ਆਉਣ ਤੇ ਉਹ ਵੀ ਆਪਣੇ ਖੁਸ਼ਹਾਲ ਦਿਨ ਜਿਹੜੇ ਨੇ ਉਹ ਬਤੀਤ ਕਰ ਸਕਣ। ਸੋ ਉਮੀਦ ਕਰਦੇ ਹਾਂ ਤੁਹਾਡੇ ਤੱਕ ਪਹੁੰਚਾਈਆਂ ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਅਪੀਲ ਜਿਹੜੀ ਕੀਤੀ ਗਈ ਹੈ, ਬੇਨਤੀ ਅਰਜ਼ੋਈ ਜਿਹੜੀ ਇਸ ਰਿਪੋਰਟ ਦੇ ਵਿੱਚ ਕੀਤੀ ਗਈ ਹੈ, ਉਹਦੇ ਉੱਪਰ ਵੀ ਗੌਰ ਜ਼ਰੂਰ ਫਰਮਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਨੂੰ ਰੂਬਰੂ ਕਰਵਾਵਾਂਗੇ। ਬਹਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।